ਜੋ ਗਿੱਪੀ ਗਰੇਵਾਲ ਦੀ ਫਿਲਮ ਅਕਾਲ ਦਾ ਜਿਸ ਤਰੀਕੇ ਦੇ ਨਾਲ ਪੰਜਾਬ ਭਰ ਦੇ ਅੰਦਰ ਵਿਰੋਧ ਹੋ ਰਿਹਾ, ਹਾਲਾਂਕਿ ਵਿਰੋਧ ਕਰਨ ਵਾਲੀ ਧਿਰ ਆ ਜਿਹੜੀ ਉਹ ਮੈਨੂੰ ਕੋਈ ਬਹੁਤੀ ਵੱਡੀ ਨਹੀਂ ਨਜ਼ਰ ਆ ਰਹੀਗੀ। ਕੀ ਇਹ ਵਿਰੋਧ ਕਰਨ ਦਾ ਤਰੀਕਾ ਸਹੀ ਆ?
ਜਿੰਨੇ ਬੰਦੇ ਨੇ ਵਿਰੋਧ ਕੀਤਾ ਉਹਨਾਂ ਚੋਂ ਬਾਈ ਜੀ ਅੱਸੀ ਪਰਸੈਂਟ ਨੇ ਫਿਲਮ ਦੇਖੀ ਨਹੀਂ।
ਹੂੰ
ਕੋਈ ਕਹਿੰਦਾ ਜੀ ਜਿਹੜੀ ਕਿਰਪਾਨ ਸੀਗੀ ਗਿੱਪੀ ਦੇ ਕੋਲ ਉਹ ਤਾਂ ਕਦੇ ਸਿੱਖਾਂ ਨੇ ਵਰਤੀ ਹੋਈ ਨਹੀਂ ਜੀ, ਉਹ ਤਾਂ ਹਾਲੀਵੁੱਡ ਦੀ ਕਿਰਪਾਨ ਸੀ, ਫਿਲਮਾਂ ਚ ਆਉਂਦੀ ਸੀ, ਉਹ ਤਾਂ ਉਹ ਲੈ ਲਿਆ।
ਹੂੰ
ਕੋਈ ਗਿੱਪੀ ਦੀ ਗੈਟਅਪ ਨੂੰ ਲੈ ਕੇ ਕਹਿ ਦਿੰਦਾ ਕਿ ਜੀ ਉਹਨੇ ਇਸ ਤਰੀਕੇ ਦੇ ਨਾਲ ਜਿਹੜੇ ਕੱਪੜੇ ਪਾਏ ਨੇ ਉਹ ਤਾਂ ਉਸ ਵੇਲੇ ਹੈ ਹੀ ਨਹੀਂ ਸੀ।
ਹੂੰ ਕੀ ਤੁਸੀਂ ਇਹ ਚਾਹੁੰਦੇ ਹੋ ਕਿ ਪੰਜਾਬ ਦੇ ਅੰਦਰ ਲੋਕ ਧਰਨਿਆਂ ਦੇ ਉੱਤੇ ਉਤਰੇ ਆਉਣ, ਰੇਲਾਂ ਰੋਕਣ, ਬੱਸਾਂ ਰੋਕਣ, ਸਿਨੇਮਿਆਂ ਦੇ ਜਾ ਕੇ ਬਾਹਰ ਬੈਠ ਜਾਣ, ਤਾਂ ਫੇਰ ਵਿਰੋਧ ਮੰਨਿਆ ਜਾਊਗਾ?
ਨਹੀਂ ਨਹੀਂ, ਗੱਲ ਗੱਲ ਇਹ ਨਹੀਂ ਹੈ, ਮੈਂ ਇਹ ਕਹਿ ਰਿਹਾ ਨਾ ਵਿਰੋਧ ਦੀ ਇੰਟੈਂਸਿਟੀ ਦੇਖੋ ਨਾ ਤੁਸੀਂ, ਉਹ ਉਸ ਉਸ ਤਰੀਕੇ ਦੇ ਨਾਲ ਵਿਰੋਧ ਹੁੰਦਾ ਕਿ ਜਦੋਂ ਸਾਰੇ ਪੰਜਾਬ ਨੇ ਕਿਹਾ ਜਾਂ ਪੰਜਾਬ ਅੱਸੀ ਪਰਸੈਂਟ ਪੰਜਾਬ ਨੇ ਕਹਿਤਾ ਜਾਂ ਸੱਤਰ ਪਰਸੈਂਟ ਨੇ ਕਹਿਤਾ ਕਿ ਬਈ ਅਸੀਂ ਇਹ ਫਿਲਮ ਨਹੀਂ ਲੱਗਣ।
ਹੂੰ ਹੂੰ
ਇਹ ਤਾਂ ਚਾਰ ਲੋਕ ਬੋਲੇ ਨੇ ਯਾਰ, ਜਿਹੜੇ ਚਾਰ ਲੋਕ ਬੋਲੇ ਨੇ ਉਹਨਾਂ ਨੂੰ ਖੁਦ ਨਹੀਂ ਪਤਾ ਕਿ ਅਸੀਂ ਵਿਰੋਧ ਕਿਉਂ ਕਰ ਰਹੇ ਹਾਂ।
ਜਿਸ ਤਰੀਕੇ ਦੇ ਨਾਲ ਫਿਲਮ 'ਚ ਪੇਸ਼ ਕੀਤਾ ਗਿਆ, ਉਹ ਕਹਿੰਦੇ ਕਿ ਰੋਮਾਂਸ ਕਰਦੇ ਇੱਕ ਸਿੱਖ ਨੂੰ ਦਿਖਾਇਆ ਗਿਆ। ਕੀ ਸਿੱਖ ਰੋਮਾਂਸ ਕਰਦੇ ਸੀਗੇ ਪਹਿਲਾਂ? ਜਿਹੜੇ ਸਾਡੇ ਯੋਧੇ ਸੀ ਉਹ ਸ਼ਰੇਆਮ ਗੱਤਕਾ ਖੇਡਦੇ ਹੋਏ ਆਪਣੀ ਪਤਨੀ ਦੇ ਨਾਲ ਰੋਮਾਂਸ ਕਰ ਰਹੇ ਨੇ।
ਉਹ ਉਹਨਾਂ ਨੇ ਉਹ ਫਿਕਸ਼ਨਲ ਕਿਰਦਾਰ ਸੀਗੇ ਤੁਹਾਡੇ ਸਿੱਖ ਨਹੀਂ ਸੀ ਨਾ। ਜੇ ਅੱਜ ਗਿੱਪੀ ਗਰੇਵਾਲ ਕੋਈ ਹੋਰ ਫਿਲਮ ਬਣਾ ਦਿੰਦਾ, ਕਾਮੇਡੀ ਫਿਲਮ ਬਣਾ ਦਿੰਦਾ, ਜਾਂ ਹੋਰ ਮੰਨ ਲਓ ਜਿਵੇਂ ਉਹਦੀ ਪਹਿਲਾਂ ਆਈ ਹੈ ਕੈਰੀ ਔਨ ਜੱਟਾ ਜਾਂ ਹੋਰ ਆਈਆਂ, ਫਿਰ ਸਾਰੇ ਰਾਜੀ ਸੀ।
ਮੰਨ ਲਈਏ ਜੋ ਬਾਲੀਵੁੱਡ ਦਿਖਾ ਰਿਹਾ ਸੀ ਲੰਬੇ ਸਮੇਂ ਤੋਂ, ਰਾਹੁਲ ਜੀ ਉਹਨੂੰ ਸਹੀ ਮੰਨ ਲਈਏ ਜੋ ਬਾਲੀਵੁੱਡ ਦੇ ਵਿੱਚ ਕਿਰਦਾਰ ਦਿਖਾਏ ਜਾਂਦੇ ਸੀਗੇ, ਜੋਨੀ ਲੀਵਰ ਨੇ ਹੁਣ ਤੱਕ ਜੋ ਕਿਰਦਾਰ ਨਿਭਾਇਆ ਸਰਦਾਰਾਂ ਦਾ ਜਾਂ ਹੋਰ ਬੜੇ ਸਰਦਾਰਾਂ ਦੇ ਕਿਰਦਾਰ ਹੋਏ ਆ, ਫਿਰ ਉਹ ਵੀ ਠੀਕ ਆ।
ਕੀ ਦਿਖਾ ਰਿਹਾ ਸੀ? ਨਹੀਂ ਨਹੀਂ, ਬਾਲੀਵੁੱਡ ਕੀ ਦਿਖਾਇਆ? ਮੈਂ ਜੌਨੀ ਲੀਵਰ, ਜੌਨੀ ਲੀਵਰ, ਜੌਨੀ ਲੀਵਰ, ਨਾ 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 ਨਾ, ਜੌਨੀ ਲੀਵਰ ਦੇ ਪੱਗ ਬੰਨੀ ਹੋਈ ਸੀ, ਦਾੜੀ ਕੱਟੀ ਹੋਈ ਸੀ, ਕਲੀਨ ਸ਼ੇਵ ਸੀਗਾ,
ਜਗਪ੍ਰੀਤ, ਫਿਰ ਆਪਾਂ ਉਹਨੂੰ ਵੀ ਰਾਈਟ ਮੰਨ ਲਈਏ। ਹਾਂ, ਉਹ ਫਿਕਸ਼ਨਲ ਹੀ ਸੀਗਾ, ਉਹਨਾਂ ਨੇ ਕਿੱਥੋਂ ਕਿਹਾ ਕਿ ਇਹ ਕਿਰਦਾਰ ਸੀਗਾ?
ਤੇ ਉਹ ਉਹ ਠੀਕ ਹੈ ਨਾ, ਉਹਨਾਂ ਦੇ ਵਿਰੋਧ ਹੋਇਆ। ਇਹਨੇ ਤਾਂ ਦਾੜੀ ਵੀ ਸਾਬਤ ਰੱਖੀ ਹੋਈ ਹੈ।
ਤੇ ਫਿਰ ਇਸੇ ਚੀਜ਼ ਦਾ ਤਾਂ ਵਿਰੋਧ ਆ ਨਾ। ਗੱਲ ਇਹ ਆ ਦਾੜੀ ਸਾਬਤ, ਦੇਖੋ ਉਹ ਬੰਦੇ ਨੇ ਗਿੱਪੀ ਗਰੇਵਾਲ ਨੂੰ ਇਹ ਗੱਲ ਕਹਿ ਰਿਹਾ, ਕਹਿੰਦੇ ਕਿ ਉਹ ਕਲੀਨ ਸ਼ੇਪ ਆ, ਉਸਦੀ ਇੱਕ ਕਲਿੱਪ ਵੀ ਵਾਇਰਲ ਹੋ ਰਹੀ ਹੈ, ਤੁਸੀਂ ਸ਼ਾਇਦ ਦੇਖੀ ਹੋਣੀ ਆ, ਕਿ ਭਾਈ ਮੈਂ ਕਦੇ ਵੀ ਨਕਲੀ ਦਾੜੀ ਲਾ ਕੇ ਫਿਲਮ ਦਾ ਕਿਰਦਾਰ ਨਹੀਂ ਕਰਾਂਗਾ, ਮੈਂ ਅਸਲੀ ਦਾੜੀ ਲਾਵਾਂਗਾ।
ਹੂੰ
ਹਾਂ,
ਤਾਂ ਪਰ ਕੀ ਅੱਜ ਉਹ ਨਕਲੀ ਦਾੜੀ ਲਾ ਕੇ ਫਿਲਮ ਦਾ ਕਿਰਦਾਰ ਕੀਤਾ ਉਹਨਾਂ ਨੇ, ਇਸੇ ਗੱਲ ਦਾ ਤਾਂ ਵਿਰੋਧ ਕਰ ਰਿਹਾ। ਹੁਣ ਤੁਸੀਂ ਇਸ ਪੱਖ ਨੂੰ ਕਿਵੇਂ ਲੈਂਦੇ ਹੋ?
ਇਸ ਹਿਸਾਬ ਨਾਲ ਤਾਂ ਹੋਰ ਬਹੁਤ ਸਾਰੇ ਜਿਹੜੇ ਹੋਏ ਪਹਿਲਾਂ ਵੀ ਫਿਲਮਾਂ ਬਣੀਆਂ, ਉਹਨਾਂ ਦਾ ਵਿਰੋਧ ਨਹੀਂ ਹੋਇਆ ਰਾਜ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਰਾਜਦੀਪ ਸਿੰਘ ਤੇ ਮੇਰੇ ਨਾਲ ਅੱਜ ਦੀ ਡਿਸਕਸ਼ਨ ਦੇ ਵਿੱਚ ਰਾਓ ਵਰਿੰਦਰ ਸਿੰਘ ਬੈਨੀਪਾਲ ਅਤੇ ਜਗਪ੍ਰੀਤ ਮੌਜੂਦ ਰਹਿਣਗੇ। ਅੱਜ ਦਾ ਮੁੱਖ ਮੁੱਦਾ ਹੋਵੇਗਾ ਗਿੱਪੀ ਗਰੇਵਾਲ ਦੀ ਫਿਲਮ ਅਕਾਲ। ਅਕਾਲ ਕਾਫੀ ਵਿਵਾਦਾਂ ਦੇ ਵਿੱਚ ਆ, ਜਿੱਥੇ ਇੱਕ ਧੜਾ ਉਸਦੇ ਹੱਕ ਦੇ ਵਿੱਚ ਖੜ ਰਿਹਾ, ਉੱਥੇ ਹੀ ਦੂਜਾ ਧੜਾ ਉਸ ਦਾ ਲਗਾਤਾਰ ਵਿਰੋਧ ਕਰ ਰਿਹਾ। ਹਾਲਾਂਕਿ ਗਿੱਪੀ ਗਰੇਵਾਲ ਦੇ ਵੱਲੋਂ ਵੀ ਆ ਕੇ ਉਹਨਾਂ ਦੇ ਮੂਹਰੇ ਆਪਣਾ ਪੱਖ ਰੱਖਿਆ ਗਿਆ। ਬਹੁਤ ਸਾਰੀਆਂ ਗੱਲਾਂ ਸਾਹਮਣੇ ਆਈਆਂ ਕਿ ਫਿਲਮ ਇਹ ਇਤਿਹਾਸਕ ਨਹੀਂ ਹੈ, ਇੱਕ ਕਾਲਪਨਿਕ ਕਹਾਣੀ ਲਿਖੀ ਗਈ ਹੈ ਤੇ ਉਸੇ ਨੂੰ ਦਰਸਾਇਆ ਗਿਆ, ਪਰ ਫਿਰ ਵੀ ਇਸ ਦਾ ਵਿਰੋਧ ਰੁਕਣ ਦਾ ਨਾਮ ਨਹੀਂ ਲੈ ਰਿਹਾ। ਇਸ ਦੇ ਉੱਤੇ ਪੂਰੀ ਗੱਲਬਾਤ ਕਰਾਂਗੇ, ਖੁੱਲ੍ਹ ਕੇ ਚਰਚਾ ਹੋਵੇਗੀ। ਸ਼ੁਰੂਆਤ ਕਰਦੇ ਹਾਂ ਸੀਨੀਅਰ ਪੱਤਰਕਾਰ ਮੇਰੇ ਸਾਥੀ ਰਾਓ ਵਰਿੰਦਰ ਸਿੰਘ ਬੈਨੀਪਾਲ ਤੋਂ।
ਰਾਓ ਜੀ, ਤੁਹਾਡਾ ਨਜ਼ਰੀਆ ਕੀ ਕਹਿੰਦਾ ਜੋ ਗਿੱਪੀ ਗਰੇਵਾਲ ਦੀ ਫਿਲਮ ਅਕਾਲ ਦਾ ਜਿਸ ਤਰੀਕੇ ਦੇ ਨਾਲ ਪੰਜਾਬ ਭਰ ਦੇ ਅੰਦਰ ਵਿਰੋਧ ਹੋ ਰਿਹਾ, ਹਾਲਾਂਕਿ ਵਿਰੋਧ ਕਰਨ ਵਾਲੀ ਧਿਰ ਜਿਹੜੀ ਉਹ ਮੈਨੂੰ ਕੋਈ ਬਹੁਤੀ ਵੱਡੀ ਨਹੀਂ ਨਜ਼ਰ ਆ ਰਹੀਗੀ, ਕੀ ਇਹ ਵਿਰੋਧ ਕਰਨ ਦਾ ਤਰੀਕਾ ਸਹੀ ਹੈ?
ਆ ਨਹੀਂ, ਦੇਖੋ, ਪਹਿਲੀ ਗੱਲ ਤਾਂ ਇਹ ਹੈ ਕਿ ਪੂਰੇ ਪੰਜਾਬ 'ਚ ਤਾਂ ਨਹੀਂ ਵਿਰੋਧ ਹੋ ਰਿਹਾ। ਜੇ ਜੇ ਆਪਾਂ ਕਹਿ ਦਈਏ ਕਿ ਪੂਰੇ ਪੰਜਾਬ ਨੇ ਤਾਂ ਨਹੀਂ ਵਿਰੋਧ ਕੀਤਾ, ਕੁਝ ਦੋ ਚਾਰ ਕੁ ਬੰਦੇ ਸੀਗੇ ਜਿਨ੍ਹਾਂ ਨੇ ਵਿਰੋਧ ਕੀਤਾ, ਔਰ ਜਿਹੜਾ ਵਿਰੋਧ ਹੋਇਆ ਉਹ ਗੱਲ ਉਹ ਬੰਦੇ ਆਪ ਨਹੀਂ ਸਪਸ਼ਟ ਕਰ ਸਕਦੇ ਜਾਂ ਕਰ ਨਹੀਂ ਪਾਏ।
ਹੂੰ
ਜਦੋਂ ਉਹਨਾਂ ਤੋਂ ਪੁੱਛਿਆ ਜਾਂਦਾ ਕਿ ਭਾਈ ਵਿਰੋਧ ਕਿਉਂ ਕਰ ਰਹੇ ਹੋ, ਤਾਂ ਉਹਨਾਂ ਦਾ ਆਪ ਸਪਸ਼ਟੀਕਰਨ ਜਿਹੜਾ ਪੂਰਾ ਇਹ ਨਹੀਂ ਮਿਲਦਾ, ਮਤਲਬ ਤਸੱਲੀ ਨਹੀਂ ਹੁੰਦੀ ਉਹਨਾਂ ਦੇ ਬਿਆਨ ਤੋਂ ਵੀ ਭਈ ਇਸ ਕਰਕੇ ਅਸੀਂ ਇਹਦਾ ਵਿਰੋਧ ਕੀਤਾ ਹੈ, ਹਨਾ।
ਹੂੰ
ਕੋਈ ਗਿੱਪੀ ਦੀ ਗੈਟਅਪ ਨੂੰ ਲੈ ਕੇ ਕਹਿ ਦਿੰਦਾ ਕਿ ਜੀ ਉਹਨੇ ਇਸ ਤਰੀਕੇ ਦੇ ਨਾਲ ਜਿਹੜੇ ਕੱਪੜੇ ਪਾਏ ਨੇ ਉਹ ਤਾਂ ਉਸ ਵੇਲੇ ਹੈ ਹੀ ਨਹੀਂ ਸੀ।
ਹੂੰ
ਕੋਈ ਕਹਿੰਦਾ ਜੀ ਜਿਹੜੀ ਕਿਰਪਾਨ ਸੀਗੀ ਗਿੱਪੀ ਦੇ ਕੋਲ ਉਹ ਤਾਂ ਕਦੇ ਸਿੱਖਾਂ ਨੇ ਵਰਤੀ ਹੋਈ ਨਹੀਂ ਜੀ, ਉਹ ਤਾਂ ਹਾਲੀਵੁੱਡ ਦੀ ਕਿਰਪਾਨ ਸੀ, ਫਿਲਮਾਂ 'ਚ ਆਉਂਦੀ ਸੀ, ਉਹ ਤਾਂ ਉਹ ਲੈ ਲਿਆ।
ਹੂੰ
ਕੋਈ ਕਹਿੰਦਾ ਜੀ ਇਹ ਤਾਂ ਗੱਤਕਾ ਕਰਦੇ ਕਰਦੇ ਰੋਮਾਂਸ ਕਰੀ ਜਾਂਦੇ ਆ ਮੀਆਂ ਬੀਵੀ, ਹੈਂ। ਤੇ ਇਸ ਚੀਜ਼ ਦੀਆਂ ਮਤਲਬ ਇਹ ਲੋਕਾਂ ਨੇ ਜਵਾਬ ਦਿੱਤੇ ਨੇ ਕਿ ਅਸੀਂ ਇਸ ਕਰਕੇ ਵਿਰੋਧ ਕਰ ਰਹੇ ਹਾਂ। ਤੁਸੀਂ ਇੱਕ ਗੱਲ ਸਮਝੋ, ਜਿਹੜਾ ਅਕਾਲ ਫਿਲਮ ਦਾ ਵਿਰੋਧ ਹੋਇਆ ਇਹ ਬਹੁਤ ਜ਼ਿਆਦਾ ਇਹ ਲੱਗਦਾ ਕਿ ਇਹ ਵਿਰੋਧ ਹੀ ਕ੍ਰੀਏਟ ਕੀਤਾ ਗਿਆ। ਮਤਲਬ ਇਹ ਇੱਕ ਹੁੰਦਾ ਨਾ ਵਿਰੋਧ, ਆਈ ਸੀ ਨਾ ਸਰਸੇ ਵਾਲੇ ਦੀ ਮੂਵੀ, ਉਹ ਹੁੰਦਾ ਵਿਰੋਧ, ਉਹਨੂੰ ਕਹਿੰਦੇ ਨੇ ਵਿਰੋਧ।
ਹੂੰ ਹੂੰ
ਇਹ ਵਿਰੋਧ ਨਹੀਂ ਸੀ।
ਨਹੀਂ, ਕੀ ਤੁਸੀਂ ਇਹ ਚਾਹੁੰਦੇ ਹੋ ਕਿ ਪੰਜਾਬ ਦੇ ਅੰਦਰ ਲੋਕ ਧਰਨਿਆਂ ਦੇ ਉੱਤੇ ਉਤਰੇ ਆਉਣ, ਰੇਲਾਂ ਰੋਕਣ, ਬੱਸਾਂ ਰੋਕਣ, ਸਿਨੇਮਿਆਂ ਦੇ ਜਾ ਕੇ ਬਾਹਰ ਬੈਠ ਜਾਣ, ਤਾਂ ਫੇਰ ਵਿਰੋਧ ਮੰਨਿਆ ਜਾਊਗਾ?
ਨਹੀਂ ਨਹੀਂ, ਗੱਲ ਗੱਲ ਇਹ ਨਹੀਂ ਹੈ। ਮੈਂ ਇਹ ਕਹਿ ਰਿਹਾ ਨਾ, ਵਿਰੋਧ ਦੀ ਇੰਟੈਂਸਿਟੀ ਦੇਖੋ ਨਾ ਤੁਸੀਂ, ਉਹ ਉਸ ਉਸ ਤਰੀਕੇ ਦੇ ਨਾਲ ਵਿਰੋਧ ਹੁੰਦਾ ਕਿ ਜਦੋਂ ਸਾਰੇ ਪੰਜਾਬ ਨੇ ਕਿਹਾ ਜਾਂ ਪੰਜਾਹ ਅੱਸੀ ਪਰਸੈਂਟ ਪੰਜਾਬ ਨੇ ਕਹਿਤਾ ਜਾਂ ਸੱਤਰ ਪਰਸੈਂਟ ਨੇ ਕਹਿਤਾ ਕਿ ਬਈ ਅਸੀਂ ਇਹ ਫਿਲਮ ਨਹੀਂ ਲੱਗਣ, ਮਤਲਬ ਉਸ ਤਰੀਕੇ ਨਾਲ ਵਿਰੋਧ ਹੁੰਦਾ ਹੈ।
ਹੂੰ ਹੂੰ
ਵਿਰੋਧ ਉਸ ਨੂੰ ਕਹਿੰਦੇ ਨੇ ਜਦੋਂ ਬਹੁਤ ਵੱਡਾ ਜਨਸਮੂਹ ਕਿਸੇ ਫਿਲਮ ਦੇ ਖਿਲਾਫ ਬੋਲੇ। ਇਹ ਤਾਂ ਚਾਰ ਲੋਕ ਬੋਲੇ ਨੇ ਯਾਰ, ਜਿਹੜੇ ਚਾਰ ਲੋਕ ਬੋਲੇ ਨੇ ਉਹਨਾਂ ਨੂੰ ਖੁਦ ਨਹੀਂ ਪਤਾ ਕਿ ਅਸੀਂ ਵਿਰੋਧ ਕਿਉਂ ਕਰ ਰਹੇ ਹਾਂ। ਸਮਝ ਗਏ ਤੁਸੀਂ ਗੱਲ? ਸੋ ਇਸੇ ਕਰਕੇ ਮੈਂ ਕਿਹਾ ਕਿ ਇਹ ਵਿਰੋਧ ਆਪੇ ਉੱਠਿਆ ਹੋਇਆ ਵਿਰੋਧ ਨਹੀਂ ਹੈ, ਇਹ ਉਠਾਇਆ ਹੋਇਆ ਮੈਨੂੰ ਵਿਰੋਧ ਜ਼ਿਆਦਾ ਲੱਗਦਾ। ਅੱਛਾ, ਫੇਰ ਹੁਣ ਕਿੱਥੇ ਗਏ ਫਿਰ ਉਹ ਬੰਦੇ?
ਹੂੰ
ਪਹਿਲੇ ਦੋ ਦਿਨ ਵਿਰੋਧ ਕੀਤਾ, ਤੀਜੇ ਚੌਥੇ ਦਿਨ ਕਿੱਥੇ ਸੀਗੇ ਫਿਰ ਉਹ, ਤੁਹਾਨੂੰ ਦਿਖੇ ਨੇ?
ਨਹੀਂ, ਮੈਂ ਉਹਨਾਂ ਦੇ ਜਿਹੜੇ ਪੱਖ ਨੇ, ਜਿਹੜੇ ਉਹਨਾਂ ਨੇ ਜਿਨ੍ਹਾਂ ਗੱਲਾਂ ਨੂੰ ਲੈ ਕੇ ਵਿਰੋਧ ਕੀਤਾ, ਮੈਂ ਉਹਨਾਂ ਤੇ ਉਹਨਾਂ ਨਾਲ ਆਪਾਂ ਜਗਪ੍ਰੀਤ ਨੂੰ ਜੋੜ ਲੈਂਦੇ ਆ।
ਹੂੰ ਹੂੰ
ਜਗਪ੍ਰੀਤ, ਜਿਸ ਤਰੀਕੇ ਦਾ ਨਾਲ ਰਾਓ ਵਰਿੰਦਰ ਜੀ ਨੇ ਕਿਹਾ ਕਿ ਉਹ ਚਾਰ ਲੋਕ ਨੇ ਜਾਂ ਉਹਨਾਂ ਕੋਲੇ ਪੱਖ ਨਹੀਂ ਹੈਗਾ, ਉਹਨਾਂ ਕੋਲ ਪੁਖਤਾ ਬਿਆਨ ਜਾਂ ਪੁਖਤਾ ਉਹਨਾਂ ਦੇ ਸਪਸ਼ਟੀਕਰਨ ਨਹੀਂ ਹੈ, ਤੱਤ ਨਹੀਂ ਹੈਗੇਗੇ, ਤੇ
ਤਰਕ ਨਹੀਂ ਹੈਗਾ, ਤਰਕ ਨਹੀਂ। ਹੂੰ
ਬਿਲਕੁਲ ਸਹੀ ਗੱਲ ਕਹੀ ਹੈ।
ਪਰ ਜੋ ਦੇ ਰਹੇ ਆ ਕਿ ਜਿਸ ਤਰੀਕੇ ਦੇ ਨਾਲ ਫਿਲਮ 'ਚ ਪੇਸ਼ ਕੀਤਾ ਗਿਆ, ਉਹ ਕਹਿੰਦੇ ਕਿ ਰੋਮਾਂਸ ਕਰਦੇ ਇੱਕ ਸਿੱਖ ਨੂੰ ਦਿਖਾਇਆ ਗਿਆ, ਕਿ ਸਿੱਖ ਰੋਮਾਂਸ ਕਰਦੇ ਸੀਗੇ ਪਹਿਲਾਂ? ਜਿਹੜੇ ਸਾਡੇ ਯੋਧੇ ਸੀ ਉਹ ਸ਼ਰੇਆਮ ਗੱਤਕਾ ਖੇਡਦੇ ਹੋਏ ਆਪਣੀ ਪਤਨੀ ਦੇ ਨਾਲ ਰੋਮਾਂਸ ਕਰ ਰਹੇ ਨੇ।
ਔਰ ਉਹਨਾਂ ਨੇ ਉਹ ਫਿਕਸ਼ਨਲ ਕਿਰਦਾਰ ਸੀਗੇ ਤੁਹਾਡੇ ਸਿੱਖ? ਨਹੀਂ ਸੀ ਨਾ।
ਜਦੋਂ ਤੁਸੀਂ ਫਿਕਸ਼ਨਲ ਇੱਕ ਕਹਾਣੀ ਦੇਖਦੇ ਹੋ, ਇੱਕ ਸਿਨੇਮਾ ਵੱਡਾ ਹੁੰਦਾ, ਆਪਾਂ ਅਕਸਰ ਇਹ ਗੱਲ ਸੁਣਦੇ ਹਾਂ ਕਿ ਸਿਨੇਮਾ ਪ੍ਰਮੋਸ਼ਨ ਦੀ ਤੇ ਉਹਦੇ 'ਚ ਦੌੜ 'ਚ ਸਾਰਿਆਂ ਨਾਲੋਂ ਵੱਡੀ ਚੀਜ਼ ਆ ਅੱਜ ਦੀ ਡੇਟ 'ਚ।
ਹੂੰ
ਜੇ ਕੋਈ ਵੀ ਕਨਸੈਪਟ ਵੱਡਾ ਹੁੰਦਾ, ਜੇ ਅੱਜ ਗਿੱਪੀ ਗਰੇਵਾਲ ਕੋਈ ਹੋਰ ਫਿਲਮ ਬਣਾ ਦਿੰਦਾ, ਕਾਮੇਡੀ ਫਿਲਮ ਬਣਾ ਦਿੰਦਾ, ਜਾਂ ਹੋਰ ਮੰਨ ਲਓ ਜਿਵੇਂ ਉਹਦੇ ਪਹਿਲਾਂ ਆਈ ਹੈ ਕੈਰੀ ਔਨ ਜੱਟਾ ਜਾਂ ਹੋਰ ਆਈ ਹੈ, ਫਿਰ ਸਾਰੇ ਰਾਜੀ ਸੀ। ਮਤਲਬ ਅੱਜ ਤੋਂ ਬਾਅਦ ਕਹਿਣ ਦਾ ਮਤਲਬ ਤਾਂ ਇਹ ਹੈ ਵੀ ਸਿੱਖਾਂ ਤੇ ਜਾਂ ਧਰਮ ਤੇ ਕੋਈ ਫਿਲਮ ਬਣਨੀ ਨਹੀਂ ਚਾਹੀਦੀ। ਉਹਨੇ ਤਾਂ ਆਪ ਆਪਦੇ ਵੱਲੋਂ ਕਲੈਰਿਟੀ ਦਿੱਤੀ ਹੈ ਨਾ ਕਿ ਅਸੀਂ ਫਿਕਸ਼ਨਲ ਫਿਲਮ ਬਣਾਈ ਹੈ, ਕੋਈ ਵੀ ਕਿਰਦਾਰ ਨਹੀਂ ਹੈ ਇਹਦੇ 'ਚ, ਠੀਕ ਹੈ ਜੀ, ਅਸੀਂ ਕਿਸੇ ਤੋਂ ਇੰਸਪਾਇਰਡ ਨਹੀਂ ਆ। ਹੁਣ ਕਈ ਕਹਿੰਦੇ ਜੀ ਹਾਲੀਵੁੱਡ ਦੀ ਫਿਲਮ ਹੈ, ਇਹ ਗੱਲ ਆਈ ਨਾ ਹਾਲੀਵੁੱਡ ਦੀਆਂ ਜਿਹੜੀਆਂ ਤਲਵਾਰਾਂ ਹਾਲੀਵੁੱਡ ਦੀਆਂ, ਭਾਈ ਇੱਥੇ ਨਹੀਂ ਸੀਗੀਆਂ, ਉਹਨਾਂ ਨੂੰ ਨਹੀਂ ਮਿਲੀਆਂ, ਉਹਨਾਂ ਨੇ ਹਾਲੀਵੁੱਡ ਦੀਆਂ ਵਰਤ ਲਈਆਂ, ਠੀਕ ਹੈ।
ਹੂੰ ਹੂੰ
ਜੇ ਤੁਸੀਂ ਕਹਿੰਦੇ ਹੋ ਵੀ ਸਰੂਪ 'ਚ ਨਹੀਂ ਹੈ, ਸਰੂਪ 'ਚ ਹੈ। ਉਹਨੇ ਕਿਸ ਚੀਜ਼ 'ਚ ਉਹਨੇ ਗਲਤ ਦਿਖਾਇਆ ਸਿੱਖਾਂ ਨੂੰ ਵੀ ਇਹ ਗਲਤ ਹੈ? ਰੋਮਾਂਸ ਤਾਂ ਹੋਰ ਬੜੀਆਂ ਫਿਲਮਾਂ 'ਚ ਸਿੱਖ ਕਰੀ ਜਾਂਦੇ, ਉੱਥੇ ਜਾ ਕੇ ਤੁਸੀਂ ਰੋਕ ਲਓਗੇ ਉਹਨਾਂ ਨੂੰ?
ਫਿਰ ਠੀਕ ਆ, ਫਿਰ ਮੰਨ ਲਈਏ ਜੋ ਬਾਲੀਵੁੱਡ ਦਿਖਾ ਰਿਹਾ ਸੀ ਲੰਬੇ ਸਮੇਂ ਤੋਂ, ਰਾਹੁਲ ਜੀ ਉਹਨੂੰ ਸੱਚ ਸਹੀ ਮੰਨ ਲਈਏ, ਜੋ ਬਾਲੀਵੁੱਡ ਦੇ ਵਿੱਚ ਕਿਰਦਾਰ ਦਿਖਾਏ ਜਾਂਦੇ ਸੀਗੇ, ਜੋਨੀ ਲੀਵਰ ਨੇ ਹੁਣ ਤੱਕ ਜੋ ਕਿਰਦਾਰ ਨਿਭਾਇਆ ਸਰਦਾਰਾਂ ਦਾ ਜਾਂ ਹੋਰ ਬੜੇ ਸਰਦਾਰਾਂ ਦੇ ਕਿਰਦਾਰ ਹੋਏ ਆ, ਫਿਰ ਉਹ ਵੀ ਠੀਕ ਆ।
ਕੀ ਦਿਖਾ ਰਿਹਾ ਸੀ? ਨਹੀਂ ਨਹੀਂ, ਬਾਲੀਵੁੱਡ ਕੀ ਦਿਖਾਇਆ? ਮੈਂ ਜੋਨੀ ਲੀਵਰ, ਜੋਨੀ ਲੀਵਰ, ਜੋਨੀ ਲੀਵਰ, ਨਾ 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 ਨਾ, ਜੋਨੀ ਲੀਵਰ ਦੇ ਪੱਗ ਬੰਨੀ ਹੋਈ ਸੀ, ਦਾੜੀ ਕੱਟੀ ਹੋਈ ਸੀ, ਕਲੀਨ ਸ਼ੇਵ ਸੀਗਾ,
ਜਗਪ੍ਰੀਤ, ਫਿਰ ਆਪਾਂ ਉਹਨੂੰ ਵੀ ਰਾਈਟ ਮੰਨ ਲਈਏ। ਹਾਂ, ਉਹ ਫਿਕਸ਼ਨਲ ਹੀ ਸੀਗਾ, ਉਹਨਾਂ ਨੇ ਕਿੱਥੋਂ ਕਿਹਾ ਕਿ ਇਹ ਕਿਰਦਾਰ ਸੀਗਾ?
ਤੇ ਉਹ ਉਹ ਠੀਕ ਹੈ ਨਾ, ਉਹਨਾਂ ਦੇ ਵਿਰੋਧ ਹੋਇਆ, ਇਹਨੇ ਤਾਂ ਦਾੜੀ ਵੀ ਸਾਬਤ ਰੱਖੀ ਹੋਈ ਹੈ।
ਤੇ ਫਿਰ ਇਸੇ ਚੀਜ਼ ਦਾ ਤਾਂ ਵਿਰੋਧ ਆ ਨਾ। ਗੱਲ ਇਹ ਆ ਦਾੜੀ ਸਾਬਤ, ਦੇਖੋ ਉਹ ਬੰਦੇ ਨੇ ਗਿੱਪੀ ਗਰੇਵਾਲ ਨੂੰ ਇਹ ਗੱਲ ਕਹਿ ਰਿਹਾ, ਕਹਿੰਦੇ ਕਿ ਉਹ ਕਲੀਨ ਸ਼ੇਪ ਆ, ਉਸਦੀ ਇੱਕ ਕਲਿੱਪ ਵੀ ਵਾਇਰਲ ਹੋ ਰਹੀ ਹੈ, ਤੁਸੀਂ ਸ਼ਾਇਦ ਦੇਖੀ ਹੋਣੀ ਆ, ਕਿ ਭਾਈ ਮੈਂ ਕਦੇ ਵੀ ਨਕਲੀ ਦਾੜੀ ਲਾ ਕੇ ਫਿਲਮ ਦਾ ਕਿਰਦਾਰ ਨਹੀਂ ਕਰਾਂਗਾ, ਮੈਂ ਅਸਲੀ ਦਾੜੀ ਲਾਵਾਂਗਾ।
ਹੂੰ ਹੂੰ
ਹਾਂ
ਤਾਂ ਪਰ ਕੀ ਅੱਜ ਉਹ ਨਕਲੀ ਦਾੜੀ ਲਾ ਕੇ ਫਿਲਮ ਦਾ ਕਿਰਦਾਰ ਕੀਤਾ ਉਹਨਾਂ ਨੇ, ਇਸੇ ਗੱਲ ਦਾ ਤਾਂ ਵਿਰੋਧ ਕਰ ਰਿਹਾ। ਹੁਣ ਤੁਸੀਂ ਇਸ ਪੱਖ ਨੂੰ ਕਿਵੇਂ ਲੈਂਦੇ ਹੋ?
ਨਹੀਂ
ਇਸ ਹਿਸਾਬ ਨਾਲ ਤਾਂ ਹੋਰ ਬਹੁਤ ਸਾਰੇ ਜਿਹੜੇ ਹੋਏ ਪਹਿਲਾਂ ਵੀ ਫਿਲਮਾਂ ਬਣੀਆਂ, ਉਹਨਾਂ ਦਾ ਵਿਰੋਧ ਨਹੀਂ ਹੋਇਆ ਰਾਜਦੀਪ, ਅਕਾਲ ਦਾ ਹੀ ਕਿਉਂ?
ਯਾਰ, ਮੇਰੀ ਗੱਲ ਸੁਣੋ, ਅਸਲ 'ਚ ਮੈਂ ਤੁਹਾਨੂੰ ਦੱਸਦਾ, ਦੇਖੋ ਗਿੱਪੀ ਗਰੇਵਾਲ ਨੇ ਹੁਣ ਤੱਕ ਜਿੰਨੀਆਂ ਵੀ ਫਿਲਮਾਂ ਬਣਾਈਆਂ ਤੁਸੀਂ ਦੇਖੀਆਂ, ਸਾਰਿਆਂ ਨੇ ਦੇਖੀਆਂ, ਉਹਦੇ ਚੋਂ ਮੈਨੂੰ ਲੱਗਦਾ ਕੈਰੀ ਔਨ ਜੱਟਾ ਦੇ ਜਿਹੜੇ ਸੀਕੁਅਲ ਬਣੇ ਨੇ, ਉਹ ਸ਼ਾਇਦ ਸਭ ਤੋਂ ਵੱਡੀ ਸ਼ਾਇਦ ਫਿਲਮ ਕੈਰੀ ਔਨ
ਜੀ। ਹੂੰ
ਹਾਂ, ਸੌ ਕਰੋੜ ਉਹਨਾਂ ਨੇ ਕੀਤੀ, ਬਿਲਕੁਲ।
ਜੱਟਾ ਵਾਲਾ ਸੀਕੁਅਲ ਜਾਂ ਉਹੀ ਉਹੀ ਫਰੈਂਚਾਈਜ਼ੀ ਉਹਨਾਂ ਦੀ ਹੈ ਨਾ, ਤੇ ਉਹਨੇ ਬਣਾਈ ਹੈ।
ਹੂੰ
ਮੈਨੂੰ ਲੱਗਦਾ ਕਿ ਗਿੱਪੀ ਇੱਕ ਐਸੀ ਮੂਵੀ ਬਣਾਉਣਾ ਚਾਹੁੰਦਾ ਸੀ ਆਪਣੀ ਜ਼ਿੰਦਗੀ 'ਚ, ਹੈ ਨਾ, ਕਿ ਜਿਹੜੀ ਸਿੱਖ ਧਰਮ ਦੇ ਨਾਲ ਰਿਲੇਟ ਹੋਵੇ, ਕਿਉਂਕਿ ਅਸੀਂ ਇਸ ਇਸ ਵੇਲੇ ਦੇਖਦੇ ਹਾਂ, ਪਿੱਛੇ ਜੇ ਦੇਖਦੇ ਹਾਂ ਤਾਂ ਬਹੁਤ ਸਾਰੀਆਂ ਫਿਲਮਾਂ ਬਣੀਆਂ ਨੇ।
ਹੂੰ
ਅੱਛਾ, ਉਸ ਤੋਂ ਪਹਿਲਾਂ ਨਹੀਂ ਸੀ ਬਾਹੂਬਲੀ ਜਿਹੜੀ ਫਿਲਮ ਆਈ ਤੁਸੀਂ, ਇੱਕ ਪੀਰੀਅਡ ਫਿਲਮ ਸੀਗੀ, ਠੀਕ ਹੈ ਜੀ, ਉਹ ਕਾਲਪਨਿਕ ਹੀ ਸੀ ਸਾਰਾ ਉਹਦੇ 'ਚ।
ਜੀ। ਹੂੰ
ਹੁਣ ਇੱਕ ਪੀਰੀਅਡ ਫਿਲਮ ਆਈ ਤੇ ਉਹਦੀ ਡਾਇਰੈਕਸ਼ਨ ਇੰਨੀ ਕਮਾਲ ਦੀ ਸੀ, ਸਿਨੇਮੈਟੋਗ੍ਰਾਫੀ, ਉਹਦੀ ਸਟੋਰੀ ਤੁਸੀਂ ਦੇਖੋ, ਉਹਦਾ ਸਸਪੈਂਸ, ਕਟੱਪਾ ਨੇ ਕਿਉਂ ਮਾਰਤਾ ਬਾਹੂਬਲੀ ਪਹਿਲੀ ਜਦੋਂ ਹੋਇਆ ਸੀ ਇਹੀ ਸੀ ਨਾ, ਤੇ ਉਹ ਚੀਜ਼ਾਂ ਸੀ।
ਹੂੰ
ਉੱਥੋਂ ਮੈਨੂੰ ਲੱਗਦਾ ਕਿ ਪੀਰੀਅਡ ਫਿਲਮਾਂ ਥੋੜ੍ਹਾ ਜਿਹਾ ਰੁਝਾਨ ਵਧਿਆ, ਜਿਹੜੇ ਮੇਕਰ ਸੀ ਉਹਨਾਂ ਨੇ ਕਿਹਾ ਕਿ ਯਾਰ ਪੀਰੀਅਡ ਫਿਲਮਾਂ ਬਣਾਉਣੇ ਆਪਾਂ, ਚੱਲਦੀਆਂ ਚੱਲੀਆਂ ਵੀ ਬਹੁਤ ਚੱਲੀਆਂ ਨੇ।
ਹੂੰ
ਹੁਣ ਜਿਹੜੀ ਗਿੱਪੀ ਨੇ ਫਿਲਮ ਬਣਾਤੀ ਅਕਾਲ, ਹੁਣ ਲੋਕਾਂ ਨੂੰ ਭਰਮ ਕੀ ਪੈ ਗਿਆ?
ਹੂੰ
ਲੋਕਾਂ ਨੂੰ ਪੈ ਗਿਆ ਵੀ ਇਹ ਤਾਂ ਕੋਈ ਬਾਬਾ ਜੀ ਦੀ ਕਹਾਣੀ ਹੈ
ਹੂੰ
ਹੂੰ
ਜਿਹੜਾ ਗਿੱਪੀ ਬਣਿਆ ਅਕਾਲ ਸਿੰਘ। ਲੋਕਾਂ ਨੂੰ ਇਹ ਹੋ ਗਿਆ ਵੀ ਇਹ ਤਾਂ ਕਿਸੇ ਸਾਡੇ ਬਾਬੇ ਦੀ ਕਹਾਣੀ ਲੈ ਲਈ ਇਹਨਾਂ ਨੇ, ਨਾਂ ਵੀ ਕੋਈ ਗਲਤ ਲੈਤਾ, ਪਰ ਹੈ ਉਹ ਬਾਬਾ। ਸਮਝੋ ਤੁਸੀਂ ਗੱਲ ਨੂੰ, ਲੋਕ ਉਸ ਕਰੈਕਟਰ ਚੋਂ ਬਾਬਾ ਹੀ ਲੱਭੀ ਜਾਂਦੇ ਆ।
ਹੂੰ
ਹੁਣ ਉਹਨਾਂ ਨੇ ਇਹ ਥੋੜੀ ਕਿਹਾ ਕਿ ਅਸੀਂ ਬੰਦਾ ਸਿੰਘ ਬਹਾਦਰ ਦਿਖਾਤਾ ਜਾਂ ਅਸੀਂ ਕੋਈ ਹੋਰ ਭਾਈ ਸਾਹਿਬ ਦਿਖਾਤੇ, ਇਹ ਤਾਂ ਕਿਹਾ ਨਹੀਂ ਉਹਨਾਂ ਨੇ। ਉਹਨਾਂ ਨੇ ਨਾਮ ਵੀ ਅਕਾਲ ਰੱਖਿਆ, ਜਿਹਦੇ 'ਚ ਕੋਈ ਪੁਰਾਣਾ ਸਾਡਾ ਇੱਕ ਇਤਿਹਾਸ ਦੇ ਵਿੱਚ ਸਿੱਖ ਨਾਮ ਹੈ ਹੀ ਨਹੀਂਗਾ ਅਕਾਲ ਕਿਸੇ ਬੰਦੇ ਦਾ ਜਾਂ ਕਿਸੇ ਯੋਧੇ ਦਾ ਹੋਇਆ ਹੋਵੇ।
ਹੂੰ
ਲੋਕ ਸਮਝਣ ਲੱਗ ਗਏ ਉਹ ਵੀ ਉਹ ਸ਼ਾਇਦ ਉਸ ਤਰੀਕੇ ਦੀ ਆ, ਪਰ ਇਹ ਫਿਕਸ਼ਨਲ ਸੀ, ਲੋਕਾਂ ਨੂੰ ਇਹ ਸਮਝਣਾ ਚਾਹੀਦਾ ਸੀ।
ਹੂੰ
ਹੁਣ ਫਿਲਮ ਦੀ ਜਿਹੜੀ ਕਹਾਣੀ ਆ ਜਾਂ ਕਿਵੇਂ ਆ, ਮੈਨੂੰ ਲੱਗਦਾ ਕਿ ਗਿੱਪੀ ਨੇ ਇੱਕ ਉੱਦਮ ਕੀਤਾ ਸੀਗਾ ਚੰਗਾ, ਸ਼ਾਇਦ ਕਿਤੇ ਨਾ ਕਿਤੇ। ਦੇਖੋ, ਇਹ ਜਿਹੜਾ ਵਿਰੋਧ ਆ ਇਹਨੂੰ ਤਾਂ ਇੱਕ ਪਾਸੇ ਛੱਡ ਦਈਏ ਹੈ ਨਾ, ਪਰ ਦੂਸਰੇ ਪਾਸੇ ਦੇਖਿਆ ਜਾਵੇ ਤਾਂ ਜਿਵੇਂ ਮੈਂ ਪਹਿਲਾਂ ਗੱਲ ਕਰੀ ਸੀ ਕਿ ਜਿਹੜੀ ਗਿੱਪੀ ਗਰੇਵਾਲ ਦੀ ਜਿਹੜੀ ਉਹ ਫਿਲਮ ਸੀਗੀ ਆ ਕੈਰੀ ਔਨ ਜੱਟਾ, ਉਹ 'ਚ ਹੁਣ ਕੀ ਕਮਲੇ ਕਮਲੀਆਂ ਮਾਰੀਆਂ ਹੋਈਆਂ ਸੀ, ਹੋਰ ਤਾਂ ਉਹਦੇ 'ਚ ਕੁਝ ਨਹੀਂ ਸੀ।
ਹੂੰ ਹੂੰ
ਹੁਣ ਉਸ ਬੰਦੇ ਨੇ ਜਿਹਨੇ ਕੈਰੀ ਔਨ ਜੱਟਾ ਵਰਗੀਆਂ ਫਿਲਮਾਂ ਬਣਾਈਆਂ, ਸੁਪਰ ਡੂਪਰ ਹਿੱਟ ਹੋਈਆਂ, ਸੌ ਸੌ ਕਰੋੜ ਕਮਾ ਲਿਆ, ਉਸ ਬੰਦੇ ਨੇ ਇਹ ਸੋਚਿਆ ਕਿ ਯਾਰ ਠੀਕ ਹੈ, ਇਹ ਸਿਨੇਮਾ ਤਾਂ ਮੈਂ ਕੀਤਾ ਆ ਹਲਕਾ ਫੁਲਕਾ ਜਿਹਾ, ਮੈਂ ਕੁਝ ਵਧੀਆ ਲੋਕਾਂ ਨੂੰ ਦੇ ਜਾ ਤਾਂ ਜੋ ਲੋਕ ਮੈਨੂੰ ਵੀ ਯਾਦ ਰੱਖਣ ਕਿ ਹਾਂ ਯਾਰ ਗਿੱਪੀ ਨੇ ਫਿਲਮ ਬਣਾਈ ਸੀ। ਉਸ ਬੰਦੇ ਨੇ ਕੋਸ਼ਿਸ਼ ਕੀਤੀ, ਮੈਨੂੰ ਲੱਗਦਾ ਕਿ ਉਹ ਸੋਚਣਾ ਹੀ ਗਿੱਪੀ ਦਾ ਗਲਤ ਸੀਗਾ,
ਬਿਲਕੁਲ।
ਹੂੰ
ਹਨਾ ਯਾਰ ਤੈਨੂੰ ਕੀ ਲੈਣਾ ਸੀ, ਤੂੰ ਉਸੇ ਉਸੇ ਤਰੀਕੇ ਦੀਆਂ ਬਣਾ ਫਿਲਮਾਂ, ਇੱਕ ਮਿੰਟ ਖੜ ਜਿਓ, ਉਸੇ ਤਰੀਕੇ ਦੀਆਂ ਤੂੰ ਫਿਲਮਾਂ ਬਣਾ ਜਿਸ ਤਰੀਕੇ ਦੀਆਂ ਲੋਕ ਦੇਖਣਾ ਚਾਹੁੰਦੇ ਨੇ।
ਮਾਫ ਕਰਨਾ, ਤੁਹਾਨੂੰ ਵਿਚਾਲੇ ਟੋਕ ਰਿਹਾ। ਬਿਲਕੁਲ। ਹੂੰ ਹੂੰ
ਯਾਰ ਨਹੀਂ, ਲੋਕ ਨਹੀਂ ਦੇਖਣਾ ਚਾਹੁੰਦੇ ਕਿ ਸਾਡਾ ਇਤਿਹਾਸ ਇਸ ਤਰ੍ਹਾਂ ਸੀ, ਐਸੇ ਸਾਡੇ ਇਹ ਨਹੀਂ ਸੀ ਕਿ ਸਾਡੇ ਮਹਾਨ ਜਿਹੜੇ ਯੋਧੇ ਸੀ ਉਹਨਾਂ ਨੇ ਹੀ ਇਕੱਲਿਆਂ ਨੇ ਜ਼ੁਲਮ ਦੇ ਖਿਲਾਫ ਆਵਾਜ਼ ਉੱਠੀ, ਕੋਈ ਛੋਟੇ ਹੀਰੋ ਵੀ ਸੀ ਸਾਡੇ,
ਇਹ ਜਿਨ੍ਹਾਂ ਦਾ ਵਿਰੋਧ ਨਹੀਂ ਹੁੰਦਾ।
ਹੂੰ
ਹੋ ਸਕਦਾ ਨਾ ਇਸ ਤਰੀਕੇ ਨਾਲ ਬਹੁਤ ਸੀ, ਕੋਈ ਪਿੰਡ ਦੇ ਵਿੱਚ ਇੱਕ ਅੱਧਾ ਸੂਰਮਾ ਤਾਂ ਹੁੰਦਾ ਹੀ ਆ ਜਿਹਨੇ ਉਸ ਵੇਲੇ ਮੁਗਲਾਂ ਦੇ ਨਾਲ ਲੜਾਈ ਲੜੀ ਹੋਣੀ ਆ।
ਹੂੰ
ਸੋ ਗੱਲ ਇਹ ਸੀ ਕਿ ਭਾਈ ਗਿੱਪੀ ਤੂੰ ਉਹੀ ਚੀਜ਼ਾਂ ਦਿਖਾ ਦਿਖਾ ਦਿਆ ਕਰ, ਉਸੇ 'ਚ ਲੋਕ ਖੁਸ਼ ਨੇ। ਇਹ ਤੂੰ ਗਲਤ ਕੀਤਾ, ਬਾਈ ਤੇਈ ਕਰੋੜ ਰੁਪਈਆ ਵੀ ਤੂੰ ਲਾਇਆ, ਤੈਨੂੰ ਮੁੜਿਆ ਵੀ ਉਹਦੇ ਤੋਂ ਚਾਰ ਪੰਜ ਕਰੋੜ ਆ, ਉਹ ਵੀ ਨਾ ਨਾ ਕਰਕੇ ਨੱਕਾਂ ਰਗੜਾ ਕੇ।
ਹੂੰ
ਤੂੰ ਇਹ ਸਮਝ ਵੀ ਲੋਕ ਸਾਡੇ ਇਸ ਚੀਜ਼ ਦੀਆਂ ਸਾਡੀਆਂ ਇੰਨੀਆਂ ਵਧੀਆ ਜਿਹੜੀਆਂ ਫਿਲਮਾਂ ਨੇ ਉਹ ਦੇਖਣਾ ਨਹੀਂ ਚਾਹੁੰਦੇ। ਗੱਲ ਇਹ ਸਮਝਣੀ ਚਾਹੀਦੀ ਆ। ਗਿੱਪੀ ਨੂੰ ਇਹ ਸੀ ਕਿ ਸ਼ਾਇਦ ਲੋਕ ਦੇਖਣਗੇ, ਲੋਕ ਮੇਰੀ ਵੀ ਪਿੱਠ ਥਾਪੜਨਗੇ ਕਿ ਵਾਹ ਯਾਰ ਗਿੱਪੀ ਤੂੰ ਕੰਮ ਦੀ ਗੱਲ ਕੀਤੀ, ਅਸੀਂ ਤੇਰੇ ਤੇ ਤਵਾ ਲਾਉਂਦੇ ਸੀ ਵੀ ਤੂੰ ਐਸੀਆਂ ਹੀ ਫਿਲਮਾਂ ਕਰਨਾ ਜਾਣਦਾ, ਹੂ ਹਾ ਹੀ ਹੀ ਵਾਲੀਆਂ।
ਹੂੰ ਇਸੇ ਚੀਜ਼ ਦਾ ਤਾਂ ਰਾਓ ਜੀ ਵਿਰੋਧ ਹੋ ਰਿਹਾ, ਤੁਹਾਡੀ ਗੱਲ ਫਿਰ ਮੈਂ ਵਿਚਾਲੇ ਟੋਕ ਰਿਹਾਗਾ।
ਪਰ ਉੱਥੇ ਵੀ ਤੁਸੀਂ ਦੇਖੋ। ਹੂੰ
ਇਸੇ ਗੱਲ ਦਾ ਵਿਰੋਧ ਕਰ ਰਿਹਾ ਧੜਾ, ਕਹਿੰਦਾ ਜਿਹੜਾ ਬੰਦੇ ਜਿਹੜੇ ਕਲੀਨ ਸ਼ੇਪ ਹੋ ਕੇ ਜਿਹੜੇ ਹਾਸੀ ਮਜ਼ਾਕ ਵਲਗਰ ਕਮੇਡੀ ਕਰਦੇ ਸੀਗੇ, ਜਿਹੜੇ ਕਲੱਬਾਂ ਪੱਬਾਂ ਦੇ ਵਿੱਚ ਬੈਠਦੇ ਆ ਜਾ ਕੇ, ਨਾਈਆਂ ਦੀਆਂ ਦੁਕਾਨਾਂ ਤੇ ਬੈਠਦੇ ਆ, ਉਹ ਸਾਡੇ ਸਿੱਖਾਂ ਦੇ ਕਿਰਦਾਰ ਕਿਵੇਂ ਕਰ ਸਕਦੇ ਆ?
ਹੂੰ ਯਾਰ ਕਮਾਲ ਦੀ ਗੱਲ ਕਰਤੇ, ਅਮੀਰ ਖਾਨ ਨਹੀਂ ਬਣਿਆ ਅਕਸ਼ੇ ਕੁਮਾਰ ਨਹੀਂ ਬਣਿਆ ਕਿ ਕੇਸਰੀ ਵਨ ਦੇ ਵਿੱਚ ਫਿਲਮ ਦੇ ਵਿੱਚ, ਉਹ ਕਲੱਬ 'ਚ ਨਹੀਂ ਜਾਂਦਾ, ਉਹ ਦਾਰੂ ਨਹੀਂ ਪੀਂਦਾ। ਕਮਾਲ ਦੀ ਗੱਲ ਹੈ ਯਾਰ, ਤੁਸੀਂ ਉਸ ਬੰਦੇ ਨੂੰ ਨਾ ਤੁਸੀਂ ਦੇਖੋ, ਅਦਾਕਾਰ ਅਦਾਕਾਰ ਹੁੰਦਾ।
ਰਾਓ ਜੀ, ਰਾਓ ਜੀ, ਮੈਨੂੰ ਮੈਨੂੰ ਇੱਥੇ ਐਂ ਲੱਗਦਾ ਕਿ ਜਿਵੇਂ ਜਿੰਮੀ ਸ਼ੇਰਗਿੱਲ ਤੇ ਹੋਰ ਪਹਿਲਾਂ ਜਿਹੜੇ ਜਿਹੜੇ ਐਕਟਰ ਸੀ ਨਾ, ਕਲੀਨ ਸ਼ੇਵ, ਦਾੜੀ ਸ਼ੇਵ, ਉਹੋ ਜਿਹੇ ਆ ਜਾਣੇ ਚਾਹੀਦੇ ਆ।
ਹਾਂ ਹੁਣ ਹਾਂ
ਕਿਉਂ ਲੋਕੀ ਪੱਗ ਦੀ ਅਹਿਮੀਅਤ ਨੂੰ ਅੱਗੇ ਲੈ ਕੇ ਜਾ ਰਹੇ ਆ? ਦਿਲਜੀਤ ਨੂੰ ਵੀ ਇਹ ਸਭ ਛੱਡ ਦੇਣਾ ਚਾਹੀਦਾ, ਮੈਨੂੰ ਐ ਲੱਗਦਾ ਹੈ, ਕਿਉਂਕਿ ਹਰ ਗੱਲ ਤੇ ਵਿਰੋਧ, ਕਦੇ ਕਿਸੇ ਗੱਲ ਦਾ ਵਿਰੋਧ, ਕਦੇ ਕਿਸੇ ਗੱਲ ਦਾ ਵਿਰੋਧ।
ਹੂੰ
ਹੁਣ ਬੰਦੇ ਨੇ ਕਮਰਸ਼ੀਅਲਿਜ਼ਮ ਵੀ ਵੇਖਣਾ ਕਿ ਉਹ ਸੇਵਾ 'ਚ ਹੀ ਲੱਗਿਆ ਰਹੇ ਸਾਰੀ ਦਿਹਾੜੀ।
ਨਹੀਂ, ਗੱਲ ਉਹੀ ਹੈ ਨਾ, ਤੂੰ ਦੇਖੋ ਪ੍ਰੀਮੀਅਰ ਦੇ ਵਿੱਚ ਤੁਸੀਂ ਗਏ ਸੀ, ਕਿੰਨੀਆਂ ਉੱਥੇ ਨਿਹੰਗ ਸਿੰਘ ਜਥੇਬੰਦੀਆਂ ਸੀ, ਕਿਸੇ ਇੱਕ ਨੇ ਕਿਹਾ ਵੀ ਬਾਹਰ ਆ ਕੇ ਵੀ ਨਹੀਂ ਯਾਰ ਆਹ ਸਾਡਾ ਸੀਨ ਸਾਨੂੰ
ਹੂੰ ਹੂੰ
ਤੁਸੀਂ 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 ਇਸ ਗੱਲ ਤੇ ਆਓ, ਕਿਸੇ ਜਥੇਬੰਦੀ ਨੇ ਨਹੀਂ ਕਿਹਾ, ਕਿਸੇ
ਗਲਤ ਹੋ ਗਿਆ?
ਹੂੰ
ਸੰਪਰਦਾ ਨੇ ਨਹੀਂ ਕਿਹਾ, ਕਿਸੇ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੇ ਨਹੀਂ ਕਿਹਾ ਵੀ ਫਿਲਮ 'ਚ ਕੋਈ ਗਲਤੀ ਹੈ।
ਹੂੰ
ਜਿਹੜੇ ਬਾਹਰ ਹੈ ਚਾਰ ਬੰਦੇ, ਉਹਨਾਂ ਨੂੰ ਹੀ ਕਿਉਂ ਲੱਗਿਆ ਵੀ ਇਹ ਸਭ ਗਲਤ ਹੈ?
ਨਹੀਂ, ਮੇਰਾ ਵੀ ਉਹੀ ਸਵਾਲ ਆ ਨਾ ਕਿ ਤੁਹਾਨੂੰ ਜੇ ਅੱਜ ਚਾਰ ਬੰਦੇ ਵਿਰੋਧ ਕਰ ਰਹੇ ਆ, ਉਸ ਦੀ ਏਡੀ ਵੱਡੀ ਅੱਜ ਖਬਰ ਬਣ ਚੁੱਕੀ ਆ, ਐਡਾ ਵੱਡਾ ਮੁੱਦਾ ਉਹ ਸੋਸ਼ਲ ਮੀਡੀਆ ਤੇ ਚੱਲ ਰਿਹਾ ਜਾਂ ਮੀਡੀਆ ਚੈਨਲਾਂ ਤੇ, ਮੀਡੀਆ ਚ ਇਹ ਫਿਰ ਕਿਉਂ ਹੋਇਆ ਨਾ, ਇਹਦੇ ਪਿੱਛੇ ਰੀਜ਼ਨ ਕੀ ਆ?
ਮੁੱਦਾ ਬਣਾਇਆ ਗਿਆ ਨਾ, ਕਿਉਂ ਹੋਇਆ? ਤੁਸੀਂ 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 ਦੱਸੋ ਗਲਤੀ ਕੀ ਹੈ?
ਹੂੰ
ਨਾ ਦਿਖਾਵੇ ਉਹ। ਅੱਜ ਤੋਂ ਬਾਅਦ ਕੋਈ ਮਤਲਬ ਜੇ ਕੋਈ ਪ੍ਰੋਡਿਊਸਰ ਆਊਗਾ, ਜੇ ਕੋਈ ਕਹੂਗਾ ਵੀ ਮੈਂ ਸਿੱਖੀ ਤੇ ਫਿਲਮ ਬਣਾਉਣੀ ਹੈ ਜਾਂ ਮੈਂ ਉਸ ਤਰੀਕੇ ਦੇ ਕਿਰਦਾਰ ਦਿਖਾਣੇ ਹੈ, ਤਾਂ ਨਾ ਦਿਖਾਵੇ।
ਹੂੰ
ਫਿਰ ਕੱਲ ਨੂੰ ਵਿਰੋਧ ਹੋ ਜਾਣਾ, ਜਿਹੜੇ ਅਗਲੇ ਦੇ ਪੈਸੇ ਨੂੰ ਵਾਪਸੀ ਨਾ ਹੋਊਗੀ, ਕਿਉਂਕਿ ਇਹ ਤਾਂ ਕਮਰਸ਼ੀਅਲ ਉਹ ਹੈ ਨਾ ਸਿਨੇਮਾ, ਸਿਨੇਮਾ ਤਾਂ ਕਮਰਸ਼ੀਅਲ ਹੀ ਹੈ ਨਾ।
ਹੂੰ
ਜੇ ਤੁਸੀਂ ਤੀਹ ਕਰੋੜ ਰੁਪਏ ਤੇਈ ਜਿੰਨੇ ਵੀ ਰਾਓ ਜੀ ਕਹਿ ਰਹੇ ਉਹਨੇ ਪੈਸੇ ਲਾਏ ਹੈ, ਜੇ ਉਹਦੀ ਵਾਪਸੀ ਨਹੀਂ ਹੋਊਗੀ ਤਾਂ ਮੈਂ ਪਾਗਲ ਥੋੜੀ ਨਾ, ਮੈਂ ਅਗਲੀ ਵਾਰੀ ਮੈਂ ਫਿਰ ਸਿੱਖੀ ਤੇ ਫਿਲਮ ਬਣਾਉਂਗਾ।
ਨਹੀਂ ਬਣਾਉਂਦਾ। ਮੈਂ ਤੁਹਾਨੂੰ ਅੱਜ ਲਿਖ ਕੇ ਦੇ ਦਿੰਦਾ, ਜੇ ਗਿੱਪੀ ਨੇ ਇਸ ਤਰੀਕੇ ਦੀ ਕਦੇ ਫਿਲਮ ਜ਼ਿੰਦਗੀ 'ਚ ਬਣਾ ਲਈ ਤੁਸੀਂ ਤਾਂ ਕਿਹੋ, ਮੈਂ ਅੱਜ ਲਿਖ ਕੇ ਦੇਣ ਨੂੰ ਤਿਆਰ ਆ, ਚਾਹੇ ਇਹ ਸ਼ੋਅ ਦੀ ਤੁਸੀਂ ਕਲਿੱਪ ਤੁਸੀਂ ਕੱਟ ਕੇ ਰੱਖ ਲਿਓ ਵਿੱਚੋਂ ਮੇਰੀ।
ਹੂੰ
ਨਹੀਂ ਬਣਾਉਂਦਾ ਗਿੱਪੀ, ਗਿੱਪੀ ਉਹੀ ਬਣਾਊਗਾ ਜਿਹੜੀਆਂ ਪਹਿਲਾਂ ਲੋਕ ਦੇਖਦੇ ਆ, ਉਹ ਉਹੀ ਬਣਾਊਗਾ ਕੈਰੀ ਔਨ ਜੱਟਾ, ਕਿ ਹਾਂ ਠੀਕ ਹੈ ਇੱਕ ਮੁੰਡਾ ਦੋ ਕੁੜੀਆਂ ਦੇ ਪਿੱਛੇ ਫਿਰਦਾ ਜਾਂ ਦੋ ਕੁੜੀਆਂ ਇੱਕ ਮੁੰਡੇ ਦੇ ਪਿੱਛੇ ਫਿਰਦੀਆਂ ਨੇ।
ਬਣਾਣੀ ਵੀ ਚਾਹੀਦੀ ਹੈ ਰਾਓ ਜੀ, ਬਣਾਣੀ ਵੀ ਚਾਹੀਦੀ ਹੈ।
ਯਾਰ ਇਹੀ ਸਾਡੇ ਲੋਕ ਦੇਖਣਾ ਚਾਹੁੰਦੇ ਆ। ਰਾਜਦੀਪ ਗੱਲ ਸਮਝੋ। ਔਰ ਮੈਂ ਇੱਕ ਗੱਲ ਹੋਰ ਕਲੀਅਰ ਕਰਦਾ, ਜੇ ਕਿਤੇ ਲੋਕ ਕਹਿੰਦੇ ਹੋਣ ਨਾ ਕਿ ਅਸੀਂ ਵਿਰੋਧ ਕਰ ਲਿਆ ਕੀਤਾ ਫਿਲਮ ਦਾ ਤਾਂ ਨਹੀਂ ਫਿਲਮ ਚੱਲੀ,
ਹੂੰ
ਹੂੰ
ਇਹ ਭੁੱਲ ਜਾਣ, ਇਹ ਗਲਤਫਹਿਮੀ ਆ। ਫਿਲਮ ਦਾ ਨਾਂ ਚੱਲਣਾ ਵੀ ਕਿਤੇ ਨਾ ਕਿਤੇ ਵਿਰੋਧ ਦਾ ਕਾਰਨ ਨਹੀਂ ਹੈ, ਉਹਦਾ ਵੀ ਇੱਕ ਇਹ ਹੈ ਕਿ ਕਲੈਕਟਿਵਲੀ ਲੋਕ ਇਸ ਤਰੀਕੇ ਦੀ ਚੀਜ਼ ਦੇਖਣਾ ਹੀ ਨਹੀਂ ਚਾਹੁੰਦੇ।
ਹੂੰ
ਹੂੰ
ਪੰਜਾਬੀ ਜੇ ਪੰਜਾਬੀ ਦੇਖਣਾ ਚਾਹੁੰਦੇ ਹੁੰਦੇ ਫਿਰ ਜਾਂਦੇ ਉਹ। ਦੂਸਰੀ ਗੱਲ ਇਹ ਹੋ ਸਕਦੀ ਹੈ ਕਿ ਸ਼ਾਇਦ ਕਿਤੇ ਕੋਈ ਡਾਇਰੈਕਸ਼ਨ ਦੇ ਵਿੱਚ ਜਾਂ ਕਿਤੇ ਕਹਾਣੀ ਦੇ ਵਿੱਚ ਕਿਤੇ ਉਹਦੇ ਵਿੱਚ ਤਾਂ ਨਹੀਂ ਕੋਈ ਪ੍ਰੋਬਲਮ ਰਹਿ ਗਈ। ਉਹਦਾ ਮੈਂ ਤੁਹਾਨੂੰ ਦੱਸ ਦਿੰਦਾ ਕਿ ਉਹ ਜਿਹੜੀ ਚੀਜ਼ ਦੇਖੂਗਾ ਕੋਈ ਉਹ ਐਸਾ ਬੰਦਾ ਦੇਖੂਗਾ ਜਿਹੜਾ ਥੀਏਟਰ ਦੇ ਨਾਲ ਜੁੜਿਆ ਹੋਇਆ,
ਜੁੜਿਆ ਹੋਇਆ ਬਿਲਕੁਲ।
ਹੂੰ
ਆਮ ਬੰਦੇ ਨੂੰ ਨਹੀਂ ਪਤਾ ਲੱਗਦਾ। ਬੱਬੂ ਮਾਨ ਦੀ ਬਾਈ ਜੀ ਹਸ਼ਰ ਫਿਲਮ ਆਈ ਸੀ, ਤੁਹਾਨੂੰ ਮੈਂ ਦੱਸਾਂ,
ਹੂੰ
ਹੂੰ
ਸੁਪਰ ਹਿੱਟ ਹੋਈ ਸੀ।
ਹੂੰ
ਹਸ਼ਰ ਫਿਲਮ ਜਦੋਂ ਮੈਂ ਦੇਖੀ ਸੀ ਤਾਂ ਮੈਂ ਪਾਗਲ ਹੋ ਗਿਆ ਸੀਗਾ। ਮੈਂ ਕਿਹਾ ਯਾਰ ਮਤਲਬ ਇੰਨੀ ਘਟੀਆ ਸਿਨੇਮੈਟੋਗ੍ਰਾਫੀ ਸੀ ਉਹਦੀ ਫਿਲਮ ਦੀ, ਕੋਈ ਉਹਦੇ 'ਚ ਡਾਇਲੋਗ ਡਿਲੀਵਰੀ ਕੋਈ ਚੰਗੀ ਨਹੀਂ ਸੀ। ਮੈਂ ਕਹਿ ਰਿਹਾ ਉਹ ਫਿਲਮ ਚੱਲੀ, ਬਹੁਤ ਚੱਲੀ, ਔਰ ਮੈਂ ਹੈਰਾਨ ਸੀ ਵੀ ਚੱਲ ਕਿਵੇਂ ਗਈ ਫਿਲਮ।
ਹੂੰ
ਰਾਓ ਜੀ, ਕੈਰੀ ਔਨ ਜੱਟਾ,
ਹਾਲਾਂਕਿ ਉਸ ਤੋਂ ਹਾਲਾਂਕਿ ਉਸ ਤੋਂ ਵਧੀਆ ਵਧੀਆ ਬੱਬੂ ਮਾਨ ਨੇ ਫਿਲਮਾਂ ਬਣਾਈਆਂ ਨੇ, ਉਹ ਨਹੀਂ ਚੱਲੀਆਂ, ਪਰ ਹਸ਼ਰ ਚੱਲੀ।
ਹੂੰ ਹੂੰ
ਤੁਸੀਂ ਦੇਖੋ, ਇਹ ਲੋਕਾਂ ਨੂੰ ਨਹੀਂ ਪਤਾ ਡਾਇਰੈਕਸ਼ਨ ਕੀ ਚੀਜ਼ ਆ, ਕੀ ਉਹ ਆ,
ਰਾਓ ਜੀ, carry on Jatta, carry on
ਨਹੀਂ, ਪਰ ਜਿਹੜਾ
ਲੋਕ ਇਹ ਨਹੀਂ
Jatta.
ਅੱਜ ਅੱਜ ਧਰਮ ਦੇ ਨਾਮ ਦੇ ਉੱਤੇ ਹੁਣ ਗਿੱਪੀ ਨੇ ਅਰਦਾਸ ਬਣਾਈਆਂ,
ਦੇਖਦੇ।
ਹੂੰ
ਤਿੰਨ ਅਰਦਾਸਾਂ ਬਣ ਚੁੱਕੀਆਂ ਨੇ, ਉਹਨਾਂ ਦਾ ਕਿਸੇ ਦਾ ਵਿਰੋਧ ਨਹੀਂ ਹੋਇਆ, ਉਹ ਵਧੀਆ ਉਹਨਾਂ ਨੇ ਬਿਜ਼ਨਸ ਕੀਤਾ।
ਹੂੰ
ਉਸ ਨੂੰ ਮੈਨੂੰ ਲੱਗਦਾ ਉਸ ਤੋਂ ਹੀ ਪ੍ਰਭਾਵਿਤ ਹੋ ਕੇ ਗਿੱਪੀ ਨੇ ਅਕਾਲ ਦੀ ਜਿਹੜਾ ਹਮੇਸ਼ਾ ਉਹ ਗੱਲ ਕਰਦੇ ਆਪਣੇ ਜਦੋਂ ਮੀਡੀਆ ਦੇ ਨਾਲ ਇੰਟਰੈਕਸ਼ਨ ਹੁੰਦੀ ਆ ਤਾਂ ਉਹ ਕਹਿੰਦੇ ਮੈਂ ਪੰਜ ਸਾਲਾਂ ਤੋਂ ਇਹ ਕਹਾਣੀ ਨੂੰ ਲਿਖ ਰਿਹਾ ਸੀ ਤੇ ਇਹਨੂੰ ਤਰਾਸ਼ ਰਿਹਾ ਸੀ, ਹੋਰ ਕਿੰਨਾ ਕਰ ਸਕਾਂ, ਮੇਰਾ ਡ੍ਰੀਮ ਪ੍ਰੋਜੈਕਟ ਸੀਗਾ।
ਹੂੰ
ਨੋ ਡਾਊਟ ਸਾਨੂੰ ਵੀ ਉਮੀਦਾਂ ਸੀਗੀਆਂ ਕਿ ਚੰਗਾ ਆਊਗਾ, ਕੁਝ ਵਧੀਆ ਆਊਗਾ, ਪਰ ਸਾਨੂੰ ਉਸ ਤੋਂ ਮੁਨਕਰ ਵੀ ਨਹੀਂ ਨਾ ਅਸੀਂ ਹੋ ਸਕਦੇ ਕਿ ਜਿਹੜਾ ਕੁਝ ਹੋਇਆ। ਮੈਂ ਤੁਹਾਡੇ ਨਾਲ ਬਿਲਕੁਲ ਸਹਿਮਤ ਹਾਂ ਕਿ ਪੂਰੀ ਫਿਲਮ ਦਾ ਵਿਰੋਧ ਨਹੀਂ ਹੋਣਾ ਚਾਹੀਦਾ। ਜੇ ਸਾਨੂੰ ਇਤਰਾਜ਼ ਸੀਗਾ ਕਿਸੇ ਇੱਕ ਅੱਧੇ ਸੀਨ ਦਾ ਤਾਂ ਉਹ ਕੱਟ ਦੇਣਾ ਚਾਹੀਦਾ ਸੀ। ਤੇ ਜਿਹੜੀ ਤੁਹਾਡੀ ਗੱਲ ਜਗਪ੍ਰੀਤ ਸੀ ਕਿ ਜਥੇਦਾਰਾਂ ਨੇ ਨਹੀਂ ਕੀਤਾ ਜਾਂ ਅਕਾਲ ਤਖਤਾਂ ਤੋਂ ਕੋਈ ਫਰਮਾਨ ਨਹੀਂ ਹੋਇਆ, ਤਾਂ ਤੁਹਾਨੂੰ ਮੈਂ ਚੇਤੇ ਕਰਾ ਦਾਂ ਕਿ ਇਸ ਤੋਂ ਪਹਿਲਾਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਇੱਕ ਵਾਰੀ ਹੁਕਮਨਾਮਾ ਸਾਹਿਬ ਜਾਰੀ ਹੋ ਚੁੱਕਿਆ ਕਿ ਤੁਸੀਂ ਇਸ ਤਰੀਕੇ ਦੇ ਕਿਰਦਾਰ ਜਾਂ ਉਹ ਨਹੀਂ ਕਰ ਸਕਦੇਗੇ, ਠੀਕ ਹੈ, ਡੰਮੀ ਗੁਰੂ ਘਰ ਜਾਂ ਡੰਮੀ ਗੁਰੂ ਗ੍ਰੰਥ ਸਾਹਿਬ ਤੁਸੀਂ ਉਹ ਨਹੀਂ ਦਿਖਾ ਸਕਦੇ। ਇਸ ਗੀਤਾਂ ਦੇ ਵਿੱਚ ਜੋ ਵਰਤਿਆ ਜਾਂਦਾ ਸੀ ਜਾਂ ਫਿਲਮਾਂ 'ਚ ਵਰਤਿਆ ਜਾਂਦਾ ਸੀ, ਇਸ ਚੀਜ਼ ਦਾ ਪਹਿਲਾਂ ਹੁਕਮਨਾਮਾ ਸਾਹਿਬ ਜਾਰੀ ਹੋ ਚੁੱਕਿਆ। ਹੁਣ ਬਿਲਕੁਲ ਰਾਓ ਜੀ ਦੀ ਵੀ ਗੱਲ ਠੀਕ ਹੈ ਕਿ ਇਹ ਫਿਲਮ ਕਾਲਪਨਿਕ ਸੀਗੀ, ਪਰ ਜੋ ਉਹਦੇ ਵਿੱਚ ਦੇਖੋ, ਮੈਂ ਪਰਸਨਲੀ ਤੌਰ ਦੇ ਉੱਤੇ ਜੇ ਗੱਲ ਕਰਾਂ, ਮੈਂ ਇਸ ਫਿਲਮ ਨੂੰ ਪੂਰਾ ਦੇਖਿਆ। ਹੁਣ ਮੈਨੂੰ ਤਾਂ ਇਹ ਵੀ ਨਹੀਂ ਪਤਾ ਆਪਾਂ ਨੂੰ ਤਾਂ ਵੀ ਜਿਹੜੇ ਬੰਦੇ ਵਿਰੋਧ ਕਰ ਰਹੇ ਆ ਉਹਨਾਂ ਨੇ ਇਹ ਫਿਲਮ ਦੇਖੀ ਹੈ ਜਾਂ ਨਹੀਂ ਦੇਖੀ। ਮੈਂ ਪਰਮਜੀਤ ਸਿੰਘ ਕਾਲੀ ਨਾਲ ਇੰਟਰਵਿਊ ਕੀਤਾ, ਉਹਨਾਂ ਨੇ ਇਹੀ ਗੱਲ ਕਹੀ, ਉਹ ਕਹਿੰਦੇ ਮੈਂ ਫਿਲਮ ਨਹੀਂ ਦੇਖੀ ਜੀ, ਜੇ ਦੇਖਣ ਜਾਵੜੇ ਤਾਂ ਸਹਿਮਤ ਹੋ ਜਾਂਗੇ।
ਨਹੀਂ ਦੇਖੀ, ਮੋਸਟਲੀ ਨੇ ਨਹੀਂ ਦੇਖੀ, ਮੈਂ ਦੱਸਦਾ। ਹਾਂ
ਮੈਂ ਉਹਨਾਂ ਨੂੰ ਇਹੀ ਕਹੀ, ਤੁਸੀਂ ਦੇਖਣ ਜਾਂਦੇ, ਤੁਸੀਂ ਦੇਖ ਕੇ ਆ ਕੇ ਬਾਹਰ ਆ ਕੇ ਦੱਸਦੇ ਸਾਨੂੰ ਆਹ ਚੀਜ਼ ਗਲਤ ਲੱਗੀ। ਮੈਨੂੰ ਜਿਹੜੀ ਚੀਜ਼ ਗਲਤ ਲੱਗੀ ਮੈਂ ਕਹਿਣਾ ਕਿ ਭਾਈ ਉਹ ਰੋਮਾਂਸ ਕੀਤਾ।
ਯਾਰ ਤੁਸੀਂ ਇਹੀ ਦੇ ਪਰ ਤੁਸੀਂ ਇਹੀ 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 ਤੁਸੀਂ ਦੇਖੋ ਕਿੰਨੀ ਰੌਚਕ ਗੱਲ ਹੈ।
ਹੂੰ
ਜਿੰਨੇ ਬੰਦੇ ਨੇ ਵਿਰੋਧ ਕੀਤਾ ਉਹਨਾਂ ਚੋਂ ਬਾਈ ਜੀ ਅੱਸੀ ਪਰਸੈਂਟ ਨੇ ਫਿਲਮ ਦੇਖੀ ਨਹੀਂ।
ਹੂੰ
ਤੇ ਜੇ ਤੁਸੀਂ ਫਿਲਮ ਹੀ ਨਹੀਂ ਦੇਖੀ, ਤੁਸੀਂ ਵਿਰੋਧ ਕੀ ਕਰ ਲਓਗੇ ਉਹਦਾ? ਤੁਹਾਨੂੰ ਪਤਾ ਕੀ ਹੈ ਉਹਦੇ ਵਿੱਚ ਹੈ ਕੀ ਹੈ? ਤੁਸੀਂ ਟ੍ਰੇਲਰ ਦੇਖ ਕੇ ਵਿਰੋਧ ਕਰਤਾ। ਸਮਝਣਾ ਚਾਹੀਦਾ। ਸੋ ਇਸ ਗੱਲ ਕਰਕੇ ਆ ਇਹ ਇੱਕ ਮਨ ਘੜੰਤ, ਮੇਰੇ ਹਿਸਾਬ ਦੇ ਨਾਲ ਮਨ ਘੜੰਤ ਵਿਰੋਧ ਸੀਗਾ ਇਹ। ਇਹ ਕੋਈ ਉਹਨਾਂ ਦੇ ਇਹ ਨਹੀਂ ਸੀਗਾ ਕਿ ਉਹਨਾਂ ਨੂੰ ਕੋਈ ਨਜ਼ਰ ਆਇਆ।
ਪਰ ਮੈਂ ਇੱਥੇ ਇੱਕ ਹੋਰ ਸਵਾਲ ਲੈਣਾ ਚਾਹਣਾਗਾ। ਪਰਮਜੀਤ ਸਿੰਘ ਕਾਲੀ ਹੋਰਾਂ ਦੇ ਨਾਲ ਜਦੋਂ ਮੈਂ ਗੱਲਬਾਤ ਕਰ ਰਿਹਾ ਸੀ, ਉਹ ਕਹਿੰਦੇ ਜੇ ਅੱਜ ਨਾ ਰੋਕਿਆ ਗਿਆ ਤਾਂ ਕੱਲ੍ਹ ਨੂੰ ਇਹ ਸਾਡੇ ਗੁਰੂਆਂ ਦੀਆਂ ਕਿਰਦਾਰਾਂ ਤੇ ਫਿਲਮਾਂ ਬਣਾਉਣਗੇ, ਕੱਲ੍ਹ ਨੂੰ ਯੋਧਿਆਂ ਦੇ ਕਿਰਦਾਰਾਂ ਤੇ ਫਿਲਮਾਂ ਬਣਾਉਣਗੇ, ਫਿਰ ਅਸੀਂ ਕੀ ਕਰਾਂਗੇ?
ਅੱਛਾ ਮੇਰੀ ਗੱਲ ਸੁਣੋ, ਨਹੀਂ
ਉਹ ਤਾਂ ਬਣ ਹੀ ਨਹੀਂ ਸਕਦੀ। ਜਦੋਂ ਤੁਸੀਂ ਹੁਣੇ ਦੋ ਮਿੰਟ ਪਹਿਲਾਂ ਕਹਿ ਕੇ ਹਟੇ ਹੋ ਵੀ ਉੱਥੋਂ ਫਰਮਾਨ ਜਾਰੀ ਹੋਇਆ ਹੋਇਆ ਵੀ ਤੁਸੀਂ ਦਿਖਾ ਵੀ ਨਹੀਂ ਸਕਦੇ,
ਯਾਰ
ਹੂੰ
ਤੁਸੀਂ ਚਾਰ ਸਾਹਿਬਜ਼ਾਦੇ ਚਾਰ ਸਾਹਿਬਜ਼ਾਦੇ ਕਿਵੇਂ ਬਣ ਗਈ ਫਿਰ ਫਿਲਮ?
ਉਹ ਕਿਵੇਂ ਬਣ ਜੂਗੀ?
ਹੂੰ
ਚਾਰ ਸਾਹਿਬਜ਼ਾਦੇ ਕਿਵੇਂ ਬਣਾਤੀ?
ਉਸ ਦਾ ਵੀ ਵਿਰੋਧ ਹੋਇਆ ਕਿੰਨਾ?
ਕਿਉਂ ਵਿਰੋਧ ਹੋਇਆ? ਸ਼੍ਰੋਮਣੀ
ਜਿੰਨੀ ਸੁਪਰ ਡੂਪਰ ਹਿੱਟ ਰਾਜਦੀਪ ਉਹ ਹੋਈ, ਅੱਜ ਤੱਕ ਕੋਈ
ਬਿਲਕੁਲ। ਹੂੰ
ਜਿੰਨੇ ਜਿੰਨੇ ਸਮਾਗਮ ਹੋਏ ਸੀ, ਤੁਸੀਂ ਉਹ ਦੇਖੋ ਕਿ ਖੁਦ ਐਸਜੀਪੀਸੀ ਨੇ ਵੀ ਉਹ ਤਾਂ ਫਿਲਮ ਦੀਆਂ ਸਕਰੀਨਾਂ ਲਾ ਲਾ ਕੇ ਦਿਖਾਈ ਆ ਫਿਲਮ ਉਹ।
ਫਿਲਮ ਨਹੀਂ ਹੋਈ ਹੁੰਦੀ।
ਹੂੰ
ਫਿਰ ਫਿਰ ਉਹ ਐਨੀਮੇਟ ਐਨੀਮੇਟਡ ਬਣ ਸਕਦੇ ਆ ਕੋਈ ਵੀ?
ਐਨੀਮੇਟਡ ਫਿਰ ਕੱਲ੍ਹ ਨੂੰ ਗੁਰੂ ਗੋਬਿੰਦ ਸਿੰਘ ਜੀ ਵੀ ਬਣਾ ਦੇਣਗੇ। ਗੱਲ ਇਹ ਨਹੀਂ ਹੁੰਦੀ ਹੈਗੀ, ਤੁਸੀਂ ਸਮਝੋ ਗੱਲ ਨੂੰ। ਦੇਖੋ ਮੈਂ ਜਿਹੜੀ ਗੱਲ ਕਹਿ ਰਿਹਾ ਨਾ ਇਹ,
ਉਸ ਫਿਲਮ ਨੇ ਰਾਜਦੀਪ ਜਿਹੜਾ ਜਿਹੜੇ ਇੱਕ ਕਿਰਦਾਰ ਸੀ ਸਿੱਖਾਂ ਦਾ ਜਾਂ ਲੋਕਾਂ 'ਚ ਖਿੱਚ ਸੀ ਸਿੱਖੀ ਪ੍ਰਤੀ, ਉਹ ਵਧਾਈ ਵਧਾਈ ਨਾ।
ਹੂੰ ਹੂੰ
ਤਾਂ ਇਹੋ ਜਿਹੀਆਂ ਫਿਲਮਾਂ ਜੇ ਤੁਸੀਂ ਨਹੀਂ ਬਣਾਉਣ ਦਿਓਗੇ ਤਾਂ ਇਹਦੇ 'ਚ ਕਿਸੇ ਦਾ ਕੁਝ ਨਹੀਂ ਜਾਂਦਾ, ਪ੍ਰੋਡਿਊਸਰ ਦੇ ਪੈਸੇ ਬਚਦੇ ਹੀ ਹੈ, ਜੋ ਕਿ ਗਿੱਚੀ ਨੇ ਗਿੱਪੀ ਨੇ ਪਹਿਲਾਂ ਬਚਾ ਲਏ।
ਔਰ ਮੈਂ ਤੁਹਾਨੂੰ ਤੁਹਾਨੂੰ ਆਪਾਂ ਸ਼ਾਇਦ ਤੁਸੀਂ ਨਹੀਂ ਸੀ, ਮੈਂ ਤੇ ਜੱਗੀ ਸੀ। ਜੱਗੀ ਗਲੋਬਲ ਸਿੱਖਸ ਦਾ ਜਿਹੜਾ ਪ੍ਰੋਗਰਾਮ ਹੋਇਆ ਸੀ ਹਨਾ ਵਿਸਾਖੀ ਵਾਲੇ ਦਿਨ, ਉੱਥੇ ਅਸੀਂ ਮਾਲ 'ਚ ਗਏ ਸੀ ਪੀ
ਹਾਂ ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ।
ਹੂੰ
ਸਿਕਸਟੀ ਸੈਵਨ ਦੇ ਵਿੱਚ। ਇੱਧਰ ਬਾਈ ਅਮਰਪ੍ਰੀਤ ਹੋਰਾਂ ਨੇ ਆਪਣਾ ਦਸਤਾਰਾਂ ਦਾ ਲੰਗਰ ਲਾਇਆ ਹੋਇਆ ਸੀ, ਚਲੋ ਅਸੀਂ ਵੀ ਸੇਵਾ ਕਰ ਰਹੇ ਸੀ।
ਜੀ।
ਇੱਕ ਹਿੰਦੂ ਜੈਂਟਲਮੈਨ ਆਇਆ, ਮੈਂ ਜਦੋਂ ਉਹਦੇ ਨਾਲ ਗੱਲਬਾਤ ਕੀਤੀ, ਉਹਨੇ ਦਸਤਾਰ ਬੰਨ੍ਹਵਾਈ ਆਪਣੇ। ਮੈਂ ਕਿਹਾ ਜੀ ਤੁਸੀਂ?
ਹੂੰ
ਕਹਿੰਦਾ ਜੀ ਮੈਂ ਹੁਣੇ ਅਕਾਲ ਮੂਵੀ ਦੇਖ ਕੇ ਬਾਹਰ ਨਿਕਲਿਆ ਸੀ।
ਹੂੰ
ਅੱਛਾ।
ਅਕਾਲ ਮੂਵੀ ਦੇਖ ਕੇ ਬਾਹਰ ਨਿਕਲਿਆ, ਕਹਿੰਦਾ ਮੇਰੇ ਚ ਅੰਦਰ ਪੂਰਾ ਹੈ, ਉਹ ਹਿੰਦੂ ਹੈ, ਹਿੰਦੂ ਫੈਮਿਲੀ ਤੋਂ ਉਹ, ਕਹਿੰਦਾ ਮੇਰੇ ਅੰਦਰ ਪੂਰਾ ਜੋਸ਼ ਅਕਾਲ ਮੂਵੀ ਦੇਖ ਕੇ ਜਦੋਂ ਮੈਂ ਬਾਹਰ ਨਿਕਲਿਆ, ਕਹਿੰਦਾ ਸਾਹਮਣੇ ਮੈਨੂੰ ਗਲੋਬਲ ਸਿੱਖਸ ਦਾ ਇਹ ਦੇਖ ਗਿਆ ਦਸਤਾਰਬੰਦੀ ਵਾਲਾ, ਕਹਿੰਦਾ ਮੇਰਾ ਦਿਲ ਕੀਤਾ ਕਿ ਮੈਂ ਵੀ ਅੱਜ ਦਸਤਾਰ ਸਜਾ ਕੇ ਘਰੇ ਜਾਊਂਗਾ।
ਹੂੰ ਹੂੰ
ਤੁਸੀਂ ਦੇਖੋ ਫਿਰ ਫਿਰ ਫਿਲਮ ਗਲਤ ਕਿੱਥੋਂ ਹੋ ਗਈ? ਜੇ ਇੱਕ ਨਾਨ ਸਿੱਖ ਬੰਦਾ ਫਿਲਮ ਦੇਖ ਕੇ ਇੰਨਾ ਪ੍ਰਭਾਵਿਤ ਹੋ ਸਕਦਾ ਕਿ ਉਹ ਸਿੱਧਾ ਜਾ ਕੇ ਦਸਤਾਰ ਸਜਾਉਂਦਾ ਆਪਣੇ ਸਿਰ ਤੇ, ਫਿਰ ਵਿਰੋਧ, ਫਿਰ ਯਾਰ ਕਮਾਲ ਦੀ ਗੱਲ ਆ, ਫਿਰ ਤੁਸੀਂ ਇਸ ਤਰੀਕੇ ਦੀ ਫਿਲਮ ਦਾ ਵਿਰੋਧ ਕਰਦੇ ਹੋ। ਗੱਲ ਇਹ ਆ ਰਾਜਦੀਪ, ਮੇਰੀ ਗੱਲ ਸਮਝੋ, ਲੋਕਾਂ ਨੂੰ ਵੀ ਜਾਂ ਜਿਹੜੇ ਹੋਰ ਦੇਖਦੇ ਨੇ ਜਾਂ ਉਹ ਵੀ ਸਮਝਣ। ਦੇਖੋ ਅਸੀਂ ਕਹਿੰਦੇ ਹਾਂ ਕਿ ਸਾਨੂੰ ਆਪਣੇ ਸਿੱਖ ਧਰਮ ਦਾ ਪ੍ਰਸਾਰ ਤੇ ਪ੍ਰਸਾਰ ਕਰਨਾ ਚਾਹੀਦਾ, ਇਹਦਾ ਪ੍ਰਚਾਰ ਵੀ ਕਰਨਾ ਚਾਹੀਦਾ, ਪਰ ਸਾਡੇ ਸਿੱਖ ਕੌਮ ਵੀ ਇਹੀ ਹੈ ਕਿ ਕੱਟੜਤਾ ਸਮਝ ਲਓ ਕਿ ਅਸੀਂ ਕਿਰਦਾਰਾਂ ਨੂੰ ਦਿਖਾ ਨਹੀਂ ਸਕਦੇ।
ਹੂੰ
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 ਠੀਕ ਹੈ ਜੀ, ਕਿਤਾਬਾਂ ਪੜ੍ਹਨਾ ਤੇ ਇੱਕ ਵੀਡੀਓਗ੍ਰਾਫੀ ਹੋਈ ਹੋਈ ਚੀਜ਼ ਨੂੰ ਦੇਖਣਾ ਬਹੁਤ ਅੰਤਰ ਹੈ।
ਹੂੰ ਬਿਲਕੁਲ।
ਜੇ ਤੁਸੀਂ ਕਹੋਗੇ ਕਿ ਆਹ ਹੈ ਜੀ ਫਲਾਣੇ ਬੰਦੇ ਦੀ ਬਾਇਓਗ੍ਰਾਫੀ ਹੈ ਜੀ, ਤੁਸੀਂ ਪੜ੍ਹ ਲਓ, ਮੈਂ ਸ਼ਾਇਦ ਨਾ ਪੜ੍ਹੂੰਗਾ, ਕੋਈ ਹੋਰ ਵੀ ਨਹੀਂ ਪੜ੍ਹੂਗਾ।
ਹੂੰ ਹੂੰ
ਜੇ ਤੁਸੀਂ ਉਸੀ ਬਾਇਓਗ੍ਰਾਫੀ ਤੇ ਫਿਲਮ ਬਣਾ ਦਿਓਗੇ, ਉਹ ਦੇਖ ਲੈਣਗੇ। ਮਿਲਖਾ ਸਿੰਘ ਤੇ ਬਣੀ,
ਬਿਲਕੁਲ।
ਹੂੰ ਬਿਲਕੁਲ।
ਹੂੰ
ਬਹੁਤ ਲੋਕਾਂ ਨੇ ਦੇਖੀ, ਸੁਪਰ ਡੂਪਰ ਹਿੱਟ ਰਹੀ। ਔਰ ਜੇ ਮਿਲਖਾ ਸਿੰਘ ਦੀ
ਐਮ ਐਸ ਧੋਨੀ ਤੇ ਬਣੀ,
ਹੂੰ
ਮਿਲਖਾ ਸਿੰਘ ਦੀ ਕਿਤਾਬ ਕਿੰਨੇ ਕੁ ਲੋਕਾਂ ਨੇ ਪੜ੍ਹੀ ਹੋਣੀ? ਨਹੀਂ ਪੜ੍ਹੀ ਹੋਣੀ।
ਨਹੀਂ ਪੜੀ।
ਬਿਲਕੁਲ।
ਜੇ ਤੁਹਾਨੂੰ ਅੱਜ ਦੇਖੋ ਦੌਰ ਬਦਲਿਆ ਨਾ, ਸੋਸ਼ਲ ਮੀਡੀਆ ਦਾ ਦੌਰ ਆਇਆ, ਹੁਣ ਇੱਕ ਇਹ ਗੱਲ ਹੈ ਕਿ ਥੋੜ੍ਹਾ ਜਿਹਾ ਤਾਂ ਸਾਨੂੰ ਚੇਂਜ ਹੋਣਾ ਪਊਗਾ ਨਾ ਯਾਰ, ਥੋੜ੍ਹਾ ਥੋੜ੍ਹਾ ਜਿਹਾ ਕੁਛ ਤਾਂ ਸਾਨੂੰ ਐਡਵਾਂਸ ਹੋਣਾ ਪਊਗਾ। ਜੇ ਅੱਜ ਵੀ ਅਸੀਂ ਕਹੀ ਜਾਈਏ ਕਿ ਨਹੀਂ ਅਸੀਂ ਇੱਦਾਂ ਪ੍ਰਚਾਰ ਕਰਨਾ ਹੀ ਨਹੀਂ ਆਪਣੇ ਧਰਮ ਦਾ, ਤਾਂ ਫਿਰ ਕਿਤੇ ਨਾ ਕਿਤੇ ਤੁਸੀਂ ਸਮਝੋ ਕਿ ਤੁਸੀਂ ਪਿੱਛੇ ਰਹਿ ਸਕਦੇ ਹੋ ਪ੍ਰਚਾਰ ਦੇ ਵਿੱਚ।
ਹੂੰ ਹੂੰ
ਜਿਹੜੀ ਚੀਜ਼ ਤੋਂ ਜ਼ਿਆਦਾ ਲੋਕ ਅਟਰੈਕਟ ਹੁੰਦੇ ਨੇ, ਤੁਹਾਨੂੰ ਉਹ ਮਾਧਿਅਮ ਯੂਜ਼ ਕਰਨਾ ਪਊਗਾ। ਸੋ ਮਾਧਿਅਮ ਮੈਨੂੰ ਲੱਗਦਾ ਕਿ ਫਿਲਮਾਂ ਹੈਗੀਆਂ ਨੇ, ਪਰ ਇਹ ਤੁਸੀਂ ਫੇਰ ਬਾਰ-ਬਾਰ ਸਮਝੋ ਕਿ ਗਿੱਪੀ ਗਰੇਵਾਲ ਨੇ ਇੱਕ ਟਾਈਮ ਪੀਰੀਅਡ ਦੇ ਵਿੱਚੋਂ ਇੱਕ ਪਰਿਵਾਰ ਲਿਆ, ਇੱਕ ਸਿੱਖ, ਇੱਕ ਕਾਲਪਨਿਕ ਸਿੱਖ ਕਿਰਦਾਰ ਲਿਆ, ਉਹਦੇ ਤੇ ਉਹਨੇ ਫਿਲਮ ਬਣਾਈ ਹੈ ਕਿ ਉਸ ਤਰੀਕੇ ਨਾਲ ਕਦੋਂ ਸੀ, ਤੇ ਇਹਨੂੰ ਰਿਲੇਟ ਨਾ ਕੀਤਾ ਜਾਵੇ ਕਿਸੇ ਦੇ ਨਾਲ।
ਹੂੰ
ਹੁਣ ਕਈ ਰਿਲੇਟ ਕਰ ਲੈਣਗੇ ਕਿ ਸਾਨੂੰ ਤਾਂ ਜੀ ਬਾਬਾ ਬੰਦਾ ਸਿੰਘ ਬਹਾਦਰ ਦੀ ਝਲਕ ਦਿਖੀ ਗਈ ਜੀ, ਇਹ ਇੱਦਾਂ, ਮਤਲਬ ਇਹ ਚੀਜ਼ ਨਹੀਂ ਕਰਨੀ ਚਾਹੀਦੀ।
ਹੂੰ
ਉਹ ਇੱਕ ਕਾਲਪਨਿਕ ਕਰੈਕਟਰ ਸੀ।
ਨਹੀਂ, ਬਿਲਕੁਲ, ਉਹ ਤਾਂ ਦੇਖੋ ਕੁਝ ਵੀ ਨਹੀਂ ਹੈਗਾ। ਸ਼ੁਰੂਆਤ ਜ਼ਰੂਰ ਉਹਨਾਂ ਨੇ ਕੀਤੀ ਹਰੀ ਸਿੰਘ ਨਲੂਏ ਦੇ ਕਛਹਿਰੇ ਦੀ, ਉਹ ਜ਼ਰੂਰ ਦੱਸੀ ਹੈ, ਪਰ ਕਿਰਦਾਰ ਨਹੀਂ ਉਹਨਾਂ ਨੇ ਕਿਸੇ ਵੀ ਯੋਧੇ ਦਾ ਦਿਖਾਉ।
ਹਾਂ, ਇੱਕ ਗੱਲ ਮੈਂ ਇੱਕ ਗੱਲ ਮੈਂ ਮੰਨਦਾ, ਇੱਕ ਇੱਕ ਗੱਲ ਮੈਂ ਮੰਨਦਾ ਜਿੱਥੇ ਸ਼ਾਇਦ ਮੈਨੂੰ ਲੱਗਦਾ ਕਿ ਗਿੱਪੀ ਤੋਂ ਥੋੜ੍ਹੀ ਜਿਹੀ ਗਲਤੀ ਹੋਈ ਆ, ਉਹ ਦੇਖੋ ਵੀ ਰਿਅਲਾਈਜ਼ ਕਰਨੀ ਚਾਹੀਦੀ ਹੈ।
ਹੂੰ
ਜਿਹੜੀ ਕਹਿੰਦੇ ਹੋ ਤੁਸੀਂ ਕਿਹਾ ਕਿ ਵੀਡੀਓ ਇੱਕ ਗਿੱਪੀ ਗਰੇਵਾਲ ਦਾ ਪੁਰਾਣਾ ਬਿਆਨ ਕਿ ਯਾਰ ਉਹ ਬਾਲੀਵੁੱਡ ਵਾਲਿਆਂ ਨੂੰ ਸ਼ਾਇਦ ਕਹਿ ਰਿਹਾ ਸੀ ਕਿ ਯਾਰ ਐਦਾਂ ਨਹੀਂ ਹੁੰਦਾ, ਜੇ ਤੁਸੀਂ ਸਿੱਖ ਕਿਰਦਾਰ ਨਿਭਾਉਣਾ ਤਾਂ ਕੇਸ ਤੁਹਾਨੂੰ ਦਾੜ੍ਹੀ ਆਪਣੀ ਨੈਚੁਰਲ ਵਧਾਉਣੀ ਚਾਹੀਦੀ ਹੈ।
ਹੂੰ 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 ਜੀ ਹੂੰ
ਔਰ ਅਫਸੋਸ ਹੈ ਇਹ ਮੈਨੂੰ ਕਿ ਗਿੱਪੀ ਉਸ ਚੀਜ਼ ਨੂੰ ਆਪਣੀ ਮੂਵੀ 'ਚ ਨਹੀਂ ਕਰ ਸਕਿਆ, ਇੱਕ ਨਕਲੀ ਦਾੜ੍ਹੀ ਲਾਈ, ਉਹਦੇ ਕਰਕੇ ਵੀ ਥੋੜ੍ਹਾ ਜਿਹਾ ਇਹ ਚੀਜ਼ਾਂ ਦਾ ਵਿਰੋਧ ਹੋ ਰਿਹਾ, ਸਮਝੋ ਤੁਸੀਂ ਗੱਲ।
ਹੂੰ
ਤੇ ਮੈਨੂੰ ਲੱਗਦਾ ਜੇ ਗਿੱਪੀ ਹੋਰ ਡੈਡੀਕੇਸ਼ਨ ਦਿਖਾ ਦਿੰਦਾ ਨਾ, ਜਿਵੇਂ ਅਮੀਰ ਖਾਨ ਨੇ ਪਾਨ ਪਾਨ ਸਿੰਘ ਕਿਹੜਾ ਸੀ ਫਿਲਮ ਸੀ ਉਹ, ਲਾਲ
ਲਾਲ ਸਿੰਘ ਚੱਢਾ।
ਲਾਲ ਸਿੰਘ ਚੱਢਾ।
ਸਿੰਘ ਚੱਢਾ, ਉਹਦੇ 'ਚ ਜੇ ਆਪਣੀ ਦਾੜਾ ਵਧਾਇਆ, ਇੱਕ ਨੈਚੁਰਲੀ ਕਿਰਦਾਰ ਕੀਤਾ ਆ, ਤਾਂ ਮੈਨੂੰ ਲੱਗਦਾ ਗਿੱਪੀ ਨੂੰ ਉਹ ਚੀਜ਼ ਵੀ ਕਰ ਲੈਣੀ ਚਾਹੀਦੀ ਸੀ।
ਹੂੰ ਹੂੰ
ਪਰ ਕਿਉਂਕਿ ਹੁਣ ਦੇਖੋ ਉਹ ਇੱਕ ਐਂਟਰਟੇਨਰ ਆ, ਉਹ ਜੇ ਉਹ ਸਾਰਾ ਟਾਈਮ ਉਸ ਲੁੱਕ 'ਚ ਹੋ ਸਕਦਾ ਕਿ ਉਹਨੇ ਸੋਚਿਆ ਹੋਵੇ ਕਿ ਮੈਂ ਨਹੀਂ ਰਹਿ ਸਕਦਾ, ਮੈਂ ਸ਼ੋਅ ਵੀ ਲਾਉਣੇ ਨੇ, ਮੇਰੇ ਹੋਰ ਪ੍ਰੋਜੈਕਟ ਵੀ ਨੇ, ਮੈਂ ਹੋਰ ਫਿਲਮਾਂ ਵੀ ਨਾਲ ਨਾਲ ਕਰ ਰਿਹਾ।
ਹੂੰ
ਸੋ ਇਹ ਇੱਕ ਬਤੌਰ ਐਂਟਰਟੇਨਰ ਜਾਂ ਬਤੌਰ ਇੱਕ ਐਕਟਰ ਦੀ ਬੰਦਿਸ਼ ਹੋ ਸਕਦੀ ਹੈ ਕਿ ਉਹ ਸ਼ਾਇਦ ਉਹ ਚਾਹੁੰਦਾ ਹੋਵੇ ਕਿ ਮੈਂ ਰੱਖ ਲਾਂ, ਪਰ ਉਹਦੇ ਕਿਉਂਕਿ ਹੋਰ ਪ੍ਰੋਜੈਕਟ ਨਾਲ ਨੇ, ਉਹ ਇਫੈਕਟ ਹੁੰਦੇ ਸੀ, ਪ੍ਰਭਾਵਿਤ ਹੁੰਦੇ ਸੀ, ਇਸ ਕਰਕੇ ਮੈਨੂੰ ਲੱਗਿਆ ਕਿ ਉਹ ਗਿੱਪੀ ਗਰੇਵਾਲ ਆਪਣੀ ਨੈਚੁਰਲ ਦਾੜ੍ਹੀ ਹੈ ਜਿਹੜੀ ਉਹ ਵਧਾ ਨਹੀਂ ਸਕਿਆ।
ਹੂੰ
ਪਰ ਜੇ ਵਧਾ ਲੈਂਦਾ ਤਾਂ ਮੈਨੂੰ ਲੱਗਦਾ ਹੋਰ ਸੋਨੇ ਤੇ ਸੁਹਾਗਾ ਹੋਣਾ ਸੀ। ਪਰ ਫਿਰ ਉੱਥੇ ਗੱਲ ਆ ਜਾਂਦੀ ਹੈ ਕਿ ਜਿਹੜੇ ਲੋਕਾਂ ਨੇ ਰਾਜਦੀਪ ਵਿਰੋਧ ਕੀਤਾ ਨਾ, ਦਰਅਸਲ ਜਾਂ ਤਾਂ ਉਹ ਆ ਕੇ ਸਾਹਮਣੇ ਬੈਠਣ, ਇੱਥੇ ਤੁਹਾਡੇ ਮੇਰੇ ਵਿਚਕਾਰ ਬੈਠਣ, ਸਾਨੂੰ ਕੱਲਾ ਕੱਲਾ ਸੀਨ ਤੇ ਕਰਨ ਕਿ ਆਹ ਇਤਰਾਜ਼ ਆਹ ਸਿਤਾਰਾ, ਇਹ ਗੱਲ ਨਹੀਂ ਹੁੰਦੀ ਕਿ ਯਾਰ ਕਿਰਪਾਨ ਤੁਸੀਂ ਦੂਜੀ ਲੈ ਲਈ।
ਹੂੰ ਹੂੰ
ਉਹ ਉਹ ਤੁਹਾਨੂੰ ਕਹਿ ਰਹੇ ਨੇ ਕਿ ਯਾਰ ਇਹ ਸੱਚੀ ਘਟਨਾ ਤੇ ਆਧਾਰਿਤ ਹੈ, ਨਹੀਂ ਨਾ ਕਿਹਾ ਅਗਲੇ ਨੇ, ਪਹਿਲਾਂ ਹੀ ਕਿਹਾ ਡਿਸਕਲੇਮਰ ਦੇ ਵਿੱਚ ਵੀ ਇਹ ਕਾਲਪਨਿਕ ਕਿਰਦਾਰ ਨੇ ਸਾਡੇ, ਤੇ ਇੱਕ ਕਿਰਦਾਰ ਕਾਲਪਨਿਕ ਹੋ ਸਕਦੇ ਨੇ, ਫਿਰ ਤਲਵਾਰ ਕਾਲਪਨਿਕ ਨਹੀਂ ਹੋ ਸਕਦੀ ਯਾਰ?
ਹੂੰ ਹੂੰ
ਸੋਚਣ ਵਾਲਾ ਵਿਸ਼ਾ। ਸੋ ਲੋਕਾਂ ਨੇ ਨਾ ਬਿਨਾਂ ਵਜ੍ਹਾ ਤੋਂ ਕੁਝ ਲੋਕਾਂ ਨੇ ਇਹਦਾ ਵਿਰੋਧ ਕੀਤਾ, ਨੋ ਡਾਊਟ ਉਸ ਵਿਰੋਧ ਦਾ ਨੁਕਸਾਨ ਹੋਇਆ, ਜਿਹਦੇ ਕਰਕੇ ਸ਼ਾਇਦ ਮੈਨੂੰ ਲੱਗਦਾ ਕਿ ਜਿੰਨਾ ਫਿਲਮ ਇਹ ਕਮਾ ਸਕਦੀ ਸੀ ਉਨਾ ਨਹੀਂ ਕਮਾਇਆ, ਹੁਣ ਘਾਟਾ ਪਿਆ। ਇਹ ਹੁਣ ਗਿੱਪੀ ਗਰੇਵਾਲ ਨੂੰ ਘਾਟਾ ਜਿਹੜਾ ਸਹਿਣਾ ਪਊਗਾ। ਜੇ ਹੁਣ ਲੋਕਾਂ ਨੇ, ਪੰਜਾਬੀਆਂ ਨੇ ਜਾਂ ਅਸੀਂ ਸਿੱਖਾਂ ਨੇ, ਸਾਰਿਆਂ ਨੇ ਮਿਲ ਕੇ ਜੇ ਉਹਨੂੰ ਘਾਟਾ ਪਾਇਆ, ਤਾਂ ਮੈਨੂੰ ਲੱਗਦਾ ਕਿ ਉਹਨੂੰ ਹੁਣ ਘਾਟਾ ਤਾਂ ਦੇਖੋ ਦੂਰ ਕਰਨਾ ਹੀ ਆ ਉਹਨੇ। ਮੈਨੂੰ ਲੱਗਦਾ ਉਹ ਕੋਈ ਹੋਰ ਹਾਸੀ ਮਜ਼ਾਕ ਵਾਲੀ ਫਿਲਮ ਐਸੀ ਬਣਾਊਗਾ ਜਿਹ 'ਚ ਉਹਨੂੰ ਲੱਗੇ ਕਿ ਮੈਂ ਜੇ ਵੀਹ ਕਰੋੜ ਲਾਵਾਂ ਤਾਂ ਮੇਰਾ ਸੌ ਕਰੋੜ ਕਮਾਇਆ ਜਾਵੇ, ਜਿਹੜਾ ਮੈਂ ਪਿਛਲੀ ਅਕਾਲ ਫਿਲਮ ਦਾ ਘਾਟਾ ਮੈਂ ਉਹ ਵੀ ਪੂਰਾ ਕਰ ਲਾਂ।
ਹੂੰ
ਇਹੀ ਕਰੂਗਾ ਕਲਾਕਾਰ, ਹੋਰ ਕੀ ਕਰੂਗਾ
ਜੀ। ਬਹੁਤ ਸ਼ੁਕਰੀਆ ਰਾਓ ਜੀ ਤੇ ਜਗਪ੍ਰੀਤ, ਗੱਲਬਾਤ ਕੀਤੀ।
ਜੀ।